ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਕਰਾਉਣ ਦੀ ਘੱਟ ਗੱਲ ਆ ਤੇ ਡਰਾਮੇਬਾਜ਼ੀ ਜਿਹੜੀ ਉਹ ਵੱਧ ਹੋ ਰਹੀ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ ਅਸੀਂ ਇੱਕ ਵੀ ਬੂੰਦ ਪਾਣੀ ਵਾਧੂ ਨਹੀਂ ਦੇਵਾਂਗੇ ਤੇ ਚਾਰ ਹਜ਼ਾਰ ਕਿਊਸਕ ਪਾਣੀ ਵੱਧ ਦੇ ਰਹੇ ਹਾਂ। ਹੁਣ ਇਸ ਗੱਲ ਦਾ ਕੀ ਮਤਲਬ ਨਿਕਲਿਆ? ਹੁਣ ਤੁਸੀਂ ਡੈਮ ਤੇ ਜਾ ਕੇ ਬੈਠੇ ਹੋ, ਜਦੋਂ ਇਹ ਡੈਮ ਕੇਂਦਰ ਨੇ ਆਪਦੇ ਹੱਥੀਂ ਲੈ ਲਿਆ ਉਦੋਂ ਤੁਸੀਂ ਮਤਾ ਨਹੀਂ ਪਾ ਸਕੇ। ਤੁਸੀਂ ਉੱਥੇ ਬੈਠ ਕੇ ਜਦੋਂ ਸਿਕਿਉਰਿਟੀ ਉਹਨਾਂ ਦੀ ਆ, ਜਦੋਂ ਮਰਜ਼ੀ ਤੁਹਾਡਾ ਚਾਰ ਡਾਂਗਾ ਮਾਰ ਕੇ ਠਾ ਦੇਣਾ। ਇਸ ਕਰਕੇ ਇਸ ਤਰ੍ਹਾਂ ਮਤਲਬ ਸਿਰਫ ਇੱਕ ਖਬਰ ਬਣਾਉਣ ਦੇ ਮਾਮਲੇ ਤੋਂ ਜਾਂ ਪੰਜਾਬ ਦੇ ਲੋਕਾਂ ਨੂੰ ਭਾਵੁਕ ਕਰਨ ਦੇ ਮਾਮਲੇ ਤੋਂ ਜਾਂ ਦੋ ਹਜ਼ਾਰ ਸਤਾਈ ਦੀ ਤਿਆਰੀ ਦੇ ਐਂਗਲ ਤੋਂ ਨਾ ਪੰਜਾਬ ਦੇ ਪਾਣੀ ਦੇ ਮਸਲੇ ਨੂੰ ਲਓ, ਇਹਨੂੰ ਗੰਭੀਰਤਾ ਦੇ ਨਾਲ ਲੈ ਕੇ ਜਿਹੜਾ ਹੱਲ ਹੈਗਾ ਉਹ ਕਰਨਾ ਚਾਹੀਦਾ ਹੈ।
ਜਿਹੜੀਆਂ ਚਰਚਾਵਾਂ ਚੱਲ ਰਹੀਆਂ, ਕੁਝ ਨਿਕਲੂ ਇਹਨਾਂ ਦੇ ਵਿੱਚੋਂ? ਮੁੱਖ ਜਿਹੜੇ ਵਿਧਾਨ ਸਭਾ ਦੇ ਸੈਸ਼ਨ ਸੱਦਿਆ, ਕੋਈ ਕਾਨੂੰਨ ਪਾਸ ਕਰਨ, ਬਿੱਲ ਪਾਸ ਕਰਨਾ ਹੋਊਗਾ, ਕੁਝ ਨਿਕਲੂ ਇਹਦੇ ਵਿੱਚ? ਤੁਹਾਨੂੰ ਲੱਗਦਾ ਕਿ ਪੰਜਾਬ ਦੇ ਪਾਣੀਆਂ ਦਾ ਸਥਾਈ ਹੱਲ ਹੋ ਜਾਊਗਾ?
ਤੇ ਹੁਣ ਜਿਹੜਾ ਇਹ ਮਾਮਲਾ ਹੈਗਾ ਇਹ ਸਿਰਫ ਇੱਕੀ ਮਈ ਤੱਕ ਹੈਗਾ ਤੇ ਇਹਦੇ ਚੋਂ ਵਾਹ ਵਾਹੀ ਖੱਟਣ ਦਾ ਜਿਹੜਾ ਹੈਗਾ ਉਹ ਵੱਡਾ ਉਪਰਾਲਾ ਪੰਜਾਬ ਦੇ ਪਾਣੀਆਂ ਦੇ ਮਸਲੇ ਦਾ ਹੱਲ ਕਰਨ ਵਾਲੇ ਪਾਸੇ ਪੰਜਾਬ ਦੀ ਸਿਆਸਤ ਤੁਰਦੀ ਨਜ਼ਰ ਜਿਹੜੀ ਆ ਉਹ ਨਹੀਂ ਆ ਰਹੀ। ਜੇ ਵਿਧਾਨ ਸਭਾ 'ਚ ਇਸ ਇੱਥੇ ਕੋਈ ਗੱਲ ਹੁੰਦੀ ਆ, ਕੋਈ ਮਤਾ ਪੈਂਦਾ ਹੈਗਾ ਤੇ ਮੰਨ ਲਿਆ ਜਾਊਗਾ ਕਿ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਵਾਲੇ ਪਾਸੇ ਪੰਜਾਬ ਦੇ ਸਿਆਸਤਦਾਨ ਕੁਛ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਆ।
ਹੁਣ ਵੀ ਤਾਂ ਮੰਗ ਕੇਂਦਰ ਨਾਲ ਹੀ ਹੈ, ਕੇਂਦਰ ਹੀ ਧੱਕਾਸ਼ਾਹੀ ਕਰ ਰਹੀ ਹੈ, ਧੱਕੇ ਨਾਲ ਹਰਿਆਣਾ ਨੂੰ ਪਾਣੀ ਦਵਾ ਰਿਹਾ। ਹੁਣ ਕੀ ਲੱਗਦਾ ਵੀ ਜਿਹੜੇ ਉਹ ਧਰਨੇ ਦਿੱਲੀ ਦੇਣ ਦੀ ਬਜਾਏ ਪੰਜਾਬ?
ਦੇਖੋ, ਇਹ ਇਸ ਪਾਰਟੀ ਦਾ ਕੋਈ ਦੀਨਮਾਨ ਤਾਂ ਹੈ ਨਹੀਂ ਨਾ, ਪੰਜਾਬ ਦੇ ਮੁੱਖ ਮੰਤਰੀ ਤਾਂ ਬਿਲਕੁਲ ਹੀ ਨਹੀਂ ਹੈਗਾ ਗਾ। ਉਹ ਕਿ ਆਪਣੀ ਜਿਹਨੂੰ ਕਹਿੰਦੇ ਉਹ ਜ਼ਬਾਨ ਵਾਲਾ ਬੰਦਾ ਨਹੀਂ ਹੈ ਵੀ ਕਿਸੇ ਗੱਲ ਤੇ ਕੀਤੀ ਤੇ ਉਹ ਖੜ ਜੇ। ਜੇ ਇਹ ਚੱਲ ਇਹ ਤਾਂ ਆਪਾਂ ਕਹਿੰਦੇ ਕਿ ਦਿੱਲੀ ਉਹਨਾਂ ਨੂੰ ਜਾਣਾ ਚਾਹੀਦਾ, ਪਰ ਜਿਹੜਾ ਕੰਮ ਵਿਧਾਨ ਸਭਾ 'ਚ ਬਹਿ ਕੇ ਹੋ ਸਕਦਾ ਸੀ ਚਾਰ ਸਾਲਾਂ 'ਚ ਇਹਨੇ ਉਹ ਵੀ ਨਹੀਂ ਕੀਤਾ ਹੈਗਾ। ਕਿ ਜੋ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਵਿਰੋਧ ਹੋ ਰਿਹਾ, ਹਰ ਰੋਜ਼ ਲੋਕ ਇਹਨਾਂ ਦੇ ਐਮਐਲਏਆਂ ਦਾ ਜਲੂਸ ਕੱਢ ਰਹੇ ਹੈਗੇ ਆ, ਉਹਦੇ ਤੋਂ ਇੱਕ ਪੂਰੇ ਨੈਰੇਟਿਵ ਨੂੰ ਬਦਲਣ ਵਾਸਤੇ ਜਿਹੜਾ ਵੀਹ ਦਿਨਾਂ ਦਾ ਮਾਮਲਾ ਸੀਗਾ ਤੇ ਇਹ ਸਾਰਾ ਨੈਰੇਟਿਵ ਨੂੰ ਬਦਲਣ ਦੀ ਗੱਲ ਹੈਗੀ ਆ।
ਆਮ ਆਦਮੀ ਪਾਰਟੀ ਵੱਲੋਂ ਹੁਣ ਸੋਸ਼ਲ ਮੀਡੀਆ ਤੇ ਇੱਕ ਗੇਟ ਵਾਲ ਨੂੰ ਏ ਆਈ ਨਾਲ ਫੋਟੋ ਬਣਾਈ ਹੈ ਕਿ ਗੇਟ ਵਾਲ ਟਾਈਪ ਚੀਜ਼ ਆ, ਉਹਨੂੰ ਆਏ ਹੱਥ ਪਵਾ ਕੇ ਭਗਵੰਤ ਸਿੰਘ ਮਾਨ ਦੇ ਥੱਲੇ ਲਿਖਿਆ ਗਿਆ ਪਾਣੀਆਂ ਦਾ ਰਾਖਾ। ਮੰਨਦੇ ਹੋ ਹੁਣ ਪਾਣੀ ਦਾ ਰਾਖਾ ਬਣ ਚੱਲਿਆ ਭਗਵੰਤ?
ਨਹੀਂ, ਪੰਜਾਬ ਦਾ ਮੁੱਖ ਮੰਤਰੀ ਪਾਣੀਆਂ ਦਾ ਰਾਖਾ ਨਾ ਕੋਈ ਤੁਸੀਂ ਆਹ ਨਹਿਰ ਦਾ ਪਾਣੀ ਖੜਾ ਨਾ, ਇਹ ਮਾੜਾ ਪਾਣੀ ਦਾ ਰੰਗ ਜੇ ਤੁਸੀਂ ਦਿਖਾ ਦਿਓ ਤਾਂ। ਭਗਵੰਤ ਮਾਨ ਹੋਰਾਂ ਨੇ ਪੰਜਾਬ ਦੇ ਪਾਣੀਆਂ 'ਚ ਜ਼ਹਿਰ ਘੋਲਣ ਨੂੰ ਹੁਣ ਅਪਰਾਧ ਮੁਕਤ ਕਰਤਾ। ਉਹਨਾਂ ਨੇ ਕਿਹਾ ਮੈਂ ਪਾਣੀਆਂ ਦੀ ਰਖਵਾਲੀ ਇਸ ਤਰੀਕੇ ਨਾਲ ਕਰਨੀ ਆ ਕਿ ਇਹਨਾਂ 'ਚ ਜਿੰਨਾ ਮਰਜ਼ੀ ਜ਼ਹਿਰ ਸਿੱਟੋ, ਜਿੰਨਾ ਮਰਜ਼ੀ ਪ੍ਰਦੂਸ਼ਿਤ ਕਰ ਦਿਓ, ਹੁਣ ਇਹ ਅਪਰਾਧ ਨਹੀਂ ਹੈਗਾਗਾ, ਹੁਣ ਤੁਹਾਡੇ ਤੇ ਪਰਚਾ ਨਹੀਂ ਹੋਊ, ਤੁਹਾਨੂੰ ਜੇਲ੍ਹ ਨਹੀਂ ਭੇਜਿਆ ਜਾਊਗਾ, ਤੁਹਾਡੇ ਤੋਂ ਸਿਰਫ ਪੈਸੇ ਵਸੂਲੇ ਜਾਣਗੇ।
ਪੰਜਾਬ ਹੈ ਉਹ ਆਪਣੇ ਦਰਿਆਈ ਪਾਣੀ ਦਾ ਕੁੱਲ ਕਿੰਨਾ ਹਿੱਸਾ ਵਰਤ ਰਿਹਾ?
ਜਿਹੜਾ ਪੰਜਾਬ ਦਾ ਦਰਿਆਈ ਪਾਣੀ ਅਠੱਤਰ ਪਰਸੈਂਟ ਪੰਜਾਬ ਤੋਂ ਜਿਹੜਾ ਬਾਹਰ ਜਾ ਰਿਹਾ, ਬਾਈ ਪਰਸੈਂਟ ਜਿਹੜਾ ਪੰਜਾਬ 'ਚ, ਉਹਦਾ ਵੀ ਬਹੁਤ ਸਾਰਾ ਹਿੱਸਾ ਹਜੇ ਵਰਤਿਆ ਨਹੀਂ ਜਾਂਦਾ, ਵੇਸਟ ਹੁੰਦਾ, ਪਰ ਪੰਜਾਬ ਦੇ ਕੋਲੇ ਇੰਨਾ ਕੁ ਪਾਣੀ ਹੈ।
ਮਤਲਬ ਬਾਈ ਪਰਸੈਂਟ ਪੰਜਾਬ ਦੇ ਜਿਹੜੇ ਹੈੱਡਵਰਕਸ ਨੇ, ਉਹਨਾਂ ਤੇ ਕੋਈ ਪੰਜਾਬ ਦਾ ਕੰਟਰੋਲ ਆਪਦਾ ਨਿੱਜੀ ਹੈ?
ਪੰਜਾਬ ਇਸ ਮੁਲਕ ਦਾ ਇੱਕੋ ਇੱਕ ਸੂਬਾ ਜਿਹਦਾ ਆਪਣੇ ਹੈੱਡਵਰਕਸ ਤੇ ਕੋਈ ਕੰਟਰੋਲ ਨਹੀਂਗਾ। ਸਾਡੀਆਂ ਨਹਿਰਾਂ 'ਚ ਕਦੋਂ ਪਾਣੀ ਆਉਣਾ ਕਦੋਂ ਨਹੀਂ, ਇਹ ਵੀ ਪੰਜਾਬ ਪੂਰੀ ਤਰ੍ਹਾਂ ਤੈਅ ਜਿਹੜਾ ਹੈਗਾ ਉਹ ਨਹੀਂ ਕਰ ਪਾਉਂਦਾਗਾ। ਵਾਟਰ ਟਰਮੀਨੇਸ਼ਨ ਬਿੱਲ ਤਾਂ ਲੈ ਆਏ, ਪਰ ਉਹ ਜਿਨ੍ਹਾਂ ਧਾਰਾਵਾਂ ਨੂੰ ਰੱਦ ਕਰਾ ਕੇ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਪਹਿਲਾ ਹੱਕ ਬਣ ਸਕਦਾ ਹੈਗਾ, ਉਹਨਾਂ ਧਾਰਾਵਾਂ ਨੂੰ ਰੱਦ ਕਰਾਉਣ ਵਾਲੇ ਪਾਸੇ ਕੋਈ ਸਿਆਸੀ ਪਾਰਟੀ ਜਿਹੜੀ ਨਹੀਂ ਜਾ ਰਹੀਗੀ। ਟ੍ਰਿਬਿਊਨਲ ਹਮੇਸ਼ਾ ਰਿਪੇਰੀਅਨ ਸਟੇਟਸ ਦਾ ਬਣਦਾ ਹੈਗਾ। ਰਿਪੇਰੀਅਨ ਸਟੇਟ ਪੰਜਾਬ ਤੇ ਹਿਮਾਚਲ ਆ, ਹਨਾ? ਤੇ ਪੰਜਾਬ ਤੇ ਹਿਮਾਚਲ ਦਾ ਤਾਂ ਕੋਈ ਉਸ ਤਰ੍ਹਾਂ ਦਾ ਪਾਣੀ ਦਾ ਰੌਲਾ ਹੀ ਨਹੀਂ ਹੈ। ਹੁਣ ਵੀ ਜਦੋਂ ਇਹ ਮਾਮਲਾ ਹੋਇਆ, ਹੁਣ ਵੀ ਹਿਮਾਚਲ ਨੇ ਕੋਈ ਉਸ ਤਰ੍ਹਾਂ ਪੰਜਾਬ ਦੇ ਖਿਲਾਫ ਵੋਟ ਜਿਹੜੀ ਹੈਗੀ ਨਹੀਂ ਪਾਈਗੀ। ਗੈਰ ਰਿਪੇਰੀਅਨ ਸਟੇਟ ਬੀਬੀਐਮਬੀ ਚ ਕਿਵੇਂ ਬੈਠੇ ਹੈਗੇ ਆ? ਗੈਰ ਰਿਪੇਰੀਅਨ ਸਟੇਟ ਬੀਬੀਐਮਬੀ ਦੇ ਮੈਂਬਰ ਆ ਤੇ ਅਸੀਂ ਜਿਹੜੇ ਰਿਪੇਰੀਅਨ ਸਟੇਟ ਆ, ਅਸੀਂ ਉਹਦੇ ਮੈਂਬਰ ਨਹੀਂ ਹੈਗੇਗੇ। ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਇੱਕ ਦਿਨ ਦਾ ਦਸ ਦਸ ਹਜ਼ਾਰ ਰੁਪਏ ਦਾ ਪਾਣੀ ਮੁੱਲ ਵਿਕਦਾ। ਜਿਵੇਂ ਪਿੰਡਾਂ 'ਚ ਸਬਜ਼ੀ ਵੇਚਣ ਆਉਂਦੇ ਆ, ਐਵੇਂ ਪੰਜਾਬ 'ਚ ਪਾਣੀ ਮੁੱਲ ਵਿਕ ਰਿਹਾ। ਤਿੰਨ ਹਜ਼ਾਰ ਕਰੋੜ ਦਾ ਬੋਤਲਾਂ ਵਾਲਾ ਪਾਣੀ ਮੁੱਲ ਵਿਕ ਰਿਹਾ, ਪਾਣੀ ਵਿਕ ਰਿਹਾ। ਜਿਹੜਾ ਸੂਬਾ ਪਾਣੀਆਂ ਦੇ ਨਾਮ ਤੇ ਸੀ, ਕਦੇ ਕਿਸੇ ਨੇ ਸੋਚਿਆ ਸੀ ਕਿ ਇਹ ਪੰਜ ਦਰਿਆਵਾਂ ਦੀ ਧਰਤੀ ਤੇ ਲੋਕ ਮੁੱਲ ਦਾ ਪਾਣੀ ਖਰੀਦ ਕੇ ਪੀਣਗੇ?
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪੰਜਾਬ ਦੇ ਪਾਣੀਆਂ ਦਾ ਰੌਲਾ ਚੱਲ ਰਿਹਾ, ਬੀਬੀਐਮਬੀ ਜਿਹੜੀ ਡੈਮ ਦੀਆਂ ਗੱਲਾਂ ਚੱਲ ਰਹੀਆਂ ਤੇ ਉੱਥੋਂ ਹਰਿਆਣਾ ਨੂੰ ਵਾਧੂ ਪਾਣੀ ਦੇਣ ਤੋਂ ਰੋਕਣ ਦੀਆਂ ਗੱਲਾਂ ਚੱਲ ਰਹੀਆਂ ਤੇ ਕੇਂਦਰ ਅਤੇ ਹਰਿਆਣਾ ਵਾਧੂ ਪਾਣੀ ਲਿਜਾਣ ਦੀ ਜਿੱਦ ਤੇ ਅੜਿਆ ਹੋਇਆ। ਤੇ ਅੱਜ ਉਸ ਤੇ ਸਰਬ ਪਾਰਟੀ ਮੀਟਿੰਗ ਵੀ ਹੋਈ ਹੈ, ਜਿਹ 'ਚ ਸਾਰੀਆਂ ਪਾਰਟੀਆਂ ਨੇ ਇੱਕ ਸੁਰ ਹੋ ਕੇ ਇਹ ਗੱਲ ਕਿਹਾ ਕਿ ਪੰਜਾਬ ਕੋਲ ਪਾਣੀ ਦੇਣ ਲਈ ਵਾਧੂ ਨਹੀਂ ਹੈ, ਪੰਜਾਬ ਦੇ ਨਾਲ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਸਾਰੀਆਂ ਪਾਰਟੀਆਂ ਇਕਜੁੱਟ ਹੋ ਗਈਆਂ ਨੇ। ਤੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੈ ਜਿਹੜਾ ਉਹ ਪੰਜ ਤਰੀਕ ਨੂੰ ਬੁਲਾਇਆ ਗਿਆ। ਹੁਣ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ, ਉਹਦੇ ਬਾਰੇ ਹਜੇ ਇਹ ਗੱਲ ਕਲੀਅਰ ਨਹੀਂ ਕਲੀਅਰ ਨਹੀਂ ਹੋਈ ਵੀ ਉਹ 'ਚ ਕਰਨਾ ਕੀ ਹੈ, ਕੀ ਡੈਮ ਸੇਫਟੀ ਐਕਟ ਰੱਦ ਕਰਨਾ, ਕਿਹੜੇ ਫੈਸਲੇ ਲਏ ਜਾਣੇ ਆ ਜਿਨ੍ਹਾਂ ਦੇ ਆਧਾਰ ਤੇ ਇਹ ਸੈਸ਼ਨ ਬੁਲਾਇਆ ਗਿਆ। ਹੁਣ ਸਾਰੇ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਤੇ ਕੀ ਵਾਕਈ ਪੰਜਾਬ ਸਰਕਾਰ ਕੋਲ ਪਾਵਰ ਹੈ ਕਿ ਉਹ ਪਾਣੀ ਰੋਕ ਸਕੇ। ਇਹਨਾਂ ਸਾਰੇ ਵਿਸ਼ਿਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਨੇ, ਜਿਹੜੇ ਹੁਣ ਇਸ ਪਾਣੀ ਦੇ ਗੱਲਾਂ ਦੇ ਉੱਤੇ ਹੁਣ ਅਗਲੀ ਲੜਾਈ ਲੜਨ ਜਾ ਰਹੇ ਨੇ। ਪਹਿਲਾਂ ਸਵਾਗਤ ਕਰ ਲਈਏ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸ਼ੁਕਰੀਆ ਜੀ।
ਕਿਵੇਂ ਦੇਖਦੇ ਹੋ ਜਿਹੜੀ ਲੜਾਈ ਚੱਲ ਰਹੀ ਹੈ ਪਾਣੀ ਨੂੰ ਲੈ ਕੇ? ਭਗਵੰਤ ਸਿੰਘ ਮਾਨ ਇਹ ਗੱਲ ਕਹਿ ਰਹੇ ਆ ਕਿ ਸਾਡੇ ਕੋਲੇ ਪਾਣੀ ਨਹੀਂ ਹੈ ਵਾਧੂ ਦੇਣ ਨੂੰ, ਅਸੀਂ ਹੁਣ ਬੂੰਦ ਵੀ ਪਾਣੀ ਦੇਣਾ, ਜਿੰਨਾ ਮਰਜ਼ੀ ਅੜ ਜਾਓ, ਜੋ ਮਰਜ਼ੀ ਹੋ ਜਾਵੇ। ਕੱਲ੍ਹ ਉਹ ਖੁਦ ਗਏ ਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਥੇ ਦਫ਼ਤਰ ਤੇ ਨੰਗਲ ਗਏ ਆ, ਤਾਲੇ ਤੱਕ ਲਵਾਏ ਆ, ਪੁਲਿਸ ਤੱਕ ਲਾਇਆ ਆ ਤੇ ਆ ਕੇ ਅੱਜ ਸਾਰੀਆਂ ਪਾਰਟੀਆਂ ਨੇ ਰਲ ਕੇ ਮੀਟਿੰਗ ਵੀ ਕਰ ਦਿੱਤੀ। ਇਹ ਸਾਰਾ ਜੋ ਘਟਨਾਕ੍ਰਮ ਹੋ ਰਿਹਾ, ਇਹਨੂੰ ਤੁਸੀਂ ਕਿਵੇਂ ਦੇਖਦੇ?
ਦੇਖੋ, ਇਸ ਤੇ ਗੱਲ ਕਹਿਣ ਤੋਂ ਪਹਿਲਾਂ ਕਿ ਅਸੀਂ ਪੰਜ ਮਈ ਨੂੰ ਜਿਹੜਾ ਪੰਜਾਬ ਸਰਕਾਰ ਨੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ, ਅਸੀਂ ਚਾਰ ਮਈ ਨੂੰ ਪੰਜਾਬ ਭਰ ਦੇ ਵਿੱਚ ਸਾਰੀਆਂ ਪਾਰਟੀਆਂ ਦੀਆਂ ਦੇ ਐਮਐਲਏ ਜਿਹੜੇ ਜਿਹੜੇ ਵੀ ਪੰਜਾਬ ਦੀ ਵਿਧਾਨ ਸਭਾ 'ਚ ਹਾਜ਼ਰ ਆ, ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਕੇ ਇਹ ਮੰਗ ਕਰਾਂਗੇ ਕਿ ਸਾਰੀਆਂ ਪਾਰਟੀਆਂ ਦੇ ਐਮਐਲਏ ਜਿਹੜੇ ਵਿਧਾਨ ਸਭਾ 'ਚ ਪਹਿਲੇ ਨੰਬਰ ਤੇ ਜਿਹੜਾ ਡੈਮ ਸੇਫਟੀ ਐਕਟ ਆ ਉਹਨੂੰ ਰੱਦ ਕਰਨ ਦਾ ਮਤਾ ਪਾਸ ਕਰਨ, ਕਿਉਂਕਿ ਡੈਮ ਜਿਹੜਾ ਉਹ ਸੂਬਿਆਂ ਦਾ ਅਧਿਕਾਰ ਖੇਤਰ ਆ ਤੇ ਕੇਂਦਰ ਨੇ ਜਿਹੜਾ ਪੂਰੇ ਮੁਲਕ ਦੇ ਡੈਮਾਂ ਤੇ ਕਬਜ਼ਾ ਕਰ ਲਿਆ। ਡੈਮ ਸੇਫਟੀ ਐਕਟ ਜਿਹੜਾ ਸੀ ਉਹ ਲਿਆ ਕੇ ਇਹ ਸੂਬਿਆਂ ਦੇ ਅਧਿਕਾਰ ਤੇ ਡਾਕਾ ਪਹਿਲੇ ਨੰਬਰ ਤੇ, ਤਾਂ ਇਹ ਜਿਹੜਾ ਇਹਨੂੰ ਰੱਦ ਜਿਹੜਾ ਉਹ ਕੀਤਾ ਜਾਵੇ। ਦੂਸਰੇ ਨੰਬਰ ਤੇ ਕਿ ਜਿਹੜਾ ਪੰਜਾਬ ਦੇ ਪਾਣੀਆਂ ਦਾ ਮਸਲਾ ਉਹ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਕੀਤਾ ਜਾਵੇ, ਤਾਂ ਕਿ ਪੰਜਾਬ ਦੇ ਪਾਣੀਆਂ ਦੀ ਜਿਹੜੀ ਅੰਨੀ ਲੁੱਟ ਹੋ ਰਹੀ ਹੈਗੀ ਆ ਉਹ ਰੋਕੀ ਜਾਵੇ। ਪੰਜਾਬ ਦੇ ਪਾਣੀਆਂ ਦਾ ਮਸਲਾ ਮਸਲਾ ਕਿਸੇ ਭਾਵੁਕਤਾ ਦੇ ਆਧਾਰ ਤੇ ਨਾ ਉਠਾਇਆ ਜਾਵੇ, ਪੰਜਾਬ ਦੇ ਪਾਣੀਆਂ ਦਾ ਮਸਲਾ ਪ੍ਰਿੰਸੀਪਲ ਦੇ ਆਧਾਰ ਤੇ ਉਠਾਇਆ ਜਾਵੇ ਤੇ ਉਹਨੂੰ ਜਿਹੜਾ ਹੈਗਾ ਉਸ ਪਾਸੇ ਹੱਲ ਕਰਨ ਵਾਲੇ ਪਾਸੇ ਤੁਰਿਆ ਜਾਵੇ। ਤੇ ਦੂਸਰਾ ਜਿਹੜਾ ਇਹ ਬਣਾਇਆ ਜਾਂਦਾ ਕਿ ਪੰਜਾਬ ਦਾ ਦੂਜੇ ਸੂਬਿਆਂ ਦੇ ਨਾਲ ਰੌਲਾ ਹੈਗਾ, ਸਾਡਾ ਕਿਸੇ ਸੂਬੇ ਦੇ ਨਾਲ ਕੋਈ ਰੌਲਾ ਨਹੀਂ, ਅਸੀਂ ਸਿਰਫ ਆਪਣਾ ਹੱਕ ਜਿਹੜਾ ਮੰਗ ਰਹੇ ਹਾਂ। ਇਹ ਤੇ ਮੈਂ ਅੱਗੇ ਗੱਲ ਰੱਖੂੰਗਾ। ਤੀਸਰੀ ਮੰਗ ਸਾਡੀ ਹੈਗੀ ਕਿ ਜਿਹੜਾ ਸ਼ਾਰਦਾ ਜਮਨਾ ਲਿੰਕ ਪ੍ਰੋਜੈਕਟ ਹੈਗਾ ਉਹਨੂੰ ਮੁਕੰਮਲ ਕੀਤਾ ਜਾਵੇ ਤੇ ਜਿਹੜਾ ਫਾਲਤੂ ਪਾਣੀ ਹੈਗਾ ਸ਼ਾਰਦਾ ਦਾ ਉਹ ਪਾਣੀ ਜਿਹੜਾ ਹਰਿਆਣਾ ਤੇ ਹੋਰ ਥਾਵਾਂ ਤੇ ਜਿੱਥੇ ਲੋੜ ਹੈਗੀ ਉੱਥੇ ਜਿਹੜਾ ਵਰਤਿਆ ਜਾਵੇ। ਤੇ ਚੌਥਾ ਕਿ ਪੰਜਾਬ ਦੇ ਪਾਣੀ ਜਿੰਨੇ ਜ਼ਹਿਰੀਲੇ ਹੋ ਚੁੱਕੇ ਆ, ਜਿੰਨਾ ਪਾਣੀ ਦਾ ਮਤਲਬ ਮਾੜੀ ਹਾਲਤ ਆ ਪੰਜਾਬ ਤੇ ਧਰਤੀ ਹੇਠਲਾ ਪਾਣੀ ਖਤਮ ਹੋਣ ਕੰਢੇ ਆ, ਪੰਜਾਬ ਦੇ ਹਰ ਖੇਤ ਤੱਕ ਨਹਿਰੀ ਪਾਣੀ ਤੇ ਹਰ ਘਰ ਤੱਕ ਪੀਣ ਵਾਲਾ ਪਾਣੀ ਜਿਹੜਾ ਹੈਗਾ ਪਹੁੰਚਦਾ ਕੀਤਾ ਜਾਵੇ। ਇਹ ਮੰਗਾਂ ਨੂੰ ਲੈ ਕੇ ਅਸੀਂ ਚਾਰ ਮਈ ਨੂੰ ਪੂਰੇ ਪੰਜਾਬ ਦੇ ਐਮਐਲਏਆਂ ਦੇ ਘਰਾਂ ਵੱਲ ਜਿਹੜੇ ਹੈਗੇ ਆ ਉਹ ਮੰਗ ਪੱਤਰ ਦੇਣ ਜਾਵਾਂਗੇ ਕਿ ਜੇ ਤੁਸੀਂ ਵਾਕਈ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਤੇ ਫਿਰ ਆਹ ਮੰਗਾਂ ਜਿਹੜੀਆਂ ਨੇ ਇਹਦੇ ਤੇ ਚਰਚਾ ਕਰੋ ਤੇ ਇਹ ਜਿਹੜੇ ਮਤੇ ਹੈਗੇ ਆ ਵਿਧਾਨ ਸਭਾ ਦੇ ਵਿੱਚ ਜਿਹੜਾ ਹੈਗਾ ਉਹ ਪਾਸ ਕਰੋ। ਉਸ ਤੋਂ ਅਗਲੀ ਗੱਲ ਕਿ ਜਿਹੜਾ ਇਹ ਸਾਰਾ ਮਾਮਲਾ ਚੱਲ ਰਿਹਾ ਹੈਗਾ, ਇਹ ਮਾਮਲੇ ਦੇ ਵਿੱਚ ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਕਰਾਉਣ ਦੀ ਘੱਟ ਗੱਲ ਆ ਤੇ ਡਰਾਮੇਬਾਜ਼ੀ ਜਿਹੜੀ ਉਹ ਵੱਧ ਹੋ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ ਅਸੀਂ ਇੱਕ ਵੀ ਬੂੰਦ ਪਾਣੀ ਵਾਧੂ ਨਹੀਂ ਦੇਵਾਂਗੇ ਤੇ ਚਾਰ ਹਜ਼ਾਰ ਕਿਊਸਕ ਪਾਣੀ ਵੱਧ ਦੇ ਰਹੇ ਹਾਂ। ਹੁਣ ਇਸ ਗੱਲ ਦਾ ਕੀ ਮਤਲਬ ਨਿਕਲਿਆ? ਇਹ ਸਮਝਾ ਸਕਦੇ ਆ ਕਿ ਚਾਰ ਹਜ਼ਾਰ ਕਿਊਸਕ ਅਸੀਂ ਵੱਧ ਦੇ ਰਹੇ ਹਾਂ ਪਰ ਇੱਕ ਵੀ ਬੂੰਦ ਵਾਧੂ ਜਿਹੜਾ ਉਹ ਨਹੀਂ ਦੇਵਾਂਗੇ। ਹੁਣ ਇਹਦੇ ਤੋਂ ਤੁਸੀਂ ਇਹਨਾਂ ਦੇ ਇਹ ਉਹਨਾਂ ਦਾ ਹੀ ਬਿਆਨ ਆ, ਇਹਦੇ ਤੋਂ ਉਹਨਾਂ ਦੀ ਸੰਜੀਦਗੀ ਪੰਜਾਬ ਪ੍ਰਤੀ, ਪਾਣੀਆਂ ਪ੍ਰਤੀ ਜਿਹੜੀ ਹੈਗੀ ਆ ਉਹ ਬਿਲਕੁਲ ਸਪਸ਼ਟ ਰੂਪ 'ਚ ਦੇਖਣ ਨੂੰ ਜਿਹੜੀ ਆ ਮਿਲਦੀ ਹੈਗੀ ਆ। ਔਰ ਕਿਉਂਕਿ ਜਦੋਂ ਡੈਮ ਸੇਫਟੀ ਐਕਟ ਆਇਆ, ਅਸੀਂ ਤੀਹ ਜੂਨ ਦੋ ਹਜ਼ਾਰ ਬਾਈ ਨੂੰ ਠੀਕ ਆ, ਇੱਕ ਵੱਡਾ ਮੁਜ਼ਾਹਰਾ ਅਸੀਂ ਚੰਡੀਗੜ੍ਹ ਦੇ ਵਿੱਚ ਕੀਤਾ, ਯਾਨੀ ਇਸ ਗੱਲ ਨੂੰ ਤਿੰਨ ਸਾਲ ਹੋ ਗਏ। ਉਦੋਂ ਪੰਜ ਜੁਲਾਈ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਸਾਨੂੰ ਮੀਟਿੰਗ ਦਾ ਸਮਾਂ ਦਿੱਤਾ। ਉਹਦੇ 'ਚ ਸਾਡੀ ਪਹਿਲੀ ਮੰਗ ਇਹ ਸੀ ਕਿ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦਾ ਮਤਾ ਜਿਹੜਾ ਪੰਜਾਬ ਦੀ ਵਿਧਾਨ ਸਭਾ 'ਚ ਲਿਆਂਦਾ ਜਾਵੇ। ਇਹ ਪਿਛਲੇ ਦਿਨੀ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਵੀ ਕਿਹਾ, ਮੁੱਖ ਮੰਤਰੀ ਸਾਹਿਬ ਨੂੰ ਤਾਂ ਪਤਾ ਨਹੀਂ ਕਿੰਨੇ ਵਾਰੀ ਕਹਿਤਾ, ਕਈ ਆਗੂਆਂ ਨੇ ਚਿੱਠੀਆਂ ਲਿਖੀਆਂ, ਅਸੀਂ ਮੰਗ ਪੱਤਰ ਦਿੱਤੇ, ਪਰ ਉਹ ਅੱਜ ਤੱਕ ਮਤਾ ਜਿਹੜਾ ਉਹ ਨਹੀਂ ਆਇਆਗਾ। ਹੁਣ ਤੁਸੀਂ ਡੈਮ ਤੇ ਜਾ ਕੇ ਬੈਠੇ ਹੋ, ਜਦੋਂ ਇਹ ਡੈਮ ਕੇਂਦਰ ਨੇ ਆਪਦੇ ਹੱਥੀਂ ਲੈ ਲਿਆ, ਉਦੋਂ ਤੁਸੀਂ ਮਤਾ ਨਹੀਂ ਪਾ ਸਕੇ। ਤੁਸੀਂ ਉੱਥੇ ਬੈਠ ਕੇ ਜਦੋਂ ਸਿਕਿਉਰਿਟੀ ਉਹਨਾਂ ਦੀ ਆ, ਜਦੋਂ ਮਰਜ਼ੀ ਤੁਹਾਡਾ ਚਾਰ ਡਾਂਗਾ ਮਾਰ ਕੇ ਠਾ ਦੇਣ। ਇਸ ਕਰਕੇ ਇਸ ਤਰ੍ਹਾਂ ਮਤਲਬ ਸਿਰਫ ਇੱਕ ਖਬਰ ਬਣਾਉਣ ਦੇ ਮਾਮਲੇ ਤੋਂ ਜਾਂ ਪੰਜਾਬ ਦੇ ਲੋਕਾਂ ਨੂੰ ਭਾਵੁਕ ਕਰਨ ਦੇ ਮਾਮਲੇ ਤੋਂ ਜਾਂ ਦੋ ਹਜ਼ਾਰ ਸਤਾਈ ਦੀ ਤਿਆਰੀ ਦੇ ਐਂਗਲ ਤੋਂ ਨਾ ਪੰਜਾਬ ਦੇ ਪਾਣੀ ਦੇ ਮਸਲੇ ਨੂੰ ਲਓ, ਇਹਨੂੰ ਗੰਭੀਰਤਾ ਦੇ ਨਾਲ ਲੈ ਕੇ ਜਿਹੜਾ ਹੱਲ ਹੈਗਾ ਉਹ ਕਰਨਾ ਚਾਹੀਦਾ ਹੈਗਾ। ਫਿਰ ਉਹ ਕਹਿੰਦੇ ਕਿ ਜਦੋਂ ਜਿਹੜਾ ਤੁਸੀਂ ਪਾਕਿਸਤਾਨ ਤੋਂ ਪਾਣੀ ਰੋਕਣਾ ਉਹ ਦੇ ਦਿਓ, ਅਸੀਂ ਉਹ ਵਾਧੂ ਦੇ ਦਾਂਗੇ। ਇਹਦਾ ਮਤਲਬ ਆ ਕਿ ਉਹ ਪੰਜਾਬ ਦੇ ਪਾਣੀਆਂ ਦੇ ਮਸਲੇ ਨੂੰ ਅਸੂਲੀ ਤੌਰ ਤੇ ਜਿਹੜਾ ਨਜਿੱਠਣਾ ਹੈਗਾ ਉਹ ਨਹੀਂ ਚਾਹੁੰਦੇਗੇ। ਇਸ ਕਰਕੇ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਜਿਹੜਾ ਹੈਗਾ ਉਹ ਹੱਲ ਹੋਵੇ, ਇਸ ਪਾਸੇ ਗੱਲ ਨੂੰ ਜਿਹੜਾ ਹੈਗਾ ਉਹ ਤੋਰਨਾ ਚਾਹੀਦਾ। ਤੇ ਜਿੰਨੀਆਂ ਵੀ ਸਿਆਸੀ ਪਾਰਟੀਆਂ ਪੰਜਾਬ ਦੀ ਸੱਤਾ 'ਚ ਰਹੀਆਂ ਨੇ, ਭਾਵੇਂ ਇਸ ਤੋਂ ਪਹਿਲੀਆਂ ਸੀ, ਉਹ ਸਾਰੀਆਂ ਨੇ ਹੀ ਪੰਜਾਬ ਦੇ ਨਾਲ ਧਰੋਹ ਕਮਾਇਆ, ਪੰਜਾਬ ਦੇ ਪਾਣੀਆਂ ਦੇ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਨਹੀਂ ਕੀਤੀ ਗਈ, ਜਿਸ ਕਰਕੇ ਹਾਲਾਤ ਅੱਜ ਇਹ ਬਣੇ ਹੋਏ ਆ ਕਿ ਪੰਜਾਬ ਦੋ ਹਜ਼ਾਰ ਉਨਤਾਲੀ ਤੱਕ ਆਪਣੀ ਧਰਤੀ ਹੇਠਲਾ ਆਖਰੀ ਬੂੰਦ ਤੱਕ ਪਾਣੀ ਜਿਹੜਾ ਹੈਗਾ ਉਹ ਕੱਢ ਲੂਗਾ। ਪੰਜਾਬ ਹਰ ਸਾਲ ਇੱਕ ਸਾਲ ਉਹ ਲਗਭਗ ਸਤਾਹਠ ਮਿਲੀਅਨ ਏਕੜ ਫੁੱਟ ਪਾਣੀ ਜਿਹੜਾ ਹੈਗਾ ਉਹਦੀ ਵਰਤੋਂ 'ਚ ਹੈਗਾ, ਉਹਦੇ 'ਚ ਉਹ ਅਠਾਈ ਮਿਲੀਅਨ ਏਕੜ ਫੁੱਟ ਜਿਹੜਾ ਹੈਗਾ ਉਹ ਧਰਤੀ ਹੇਠੋਂ ਕੱਢਦਾ, ਛੱਬੀ ਮਿਲੀਅਨ ਏਕੜ ਫੁੱਟ ਜਿਹੜਾ ਹੈਗਾ ਉਹ ਉਹਨੂੰ ਜਿਹੜਾ ਹੈਗਾ ਉਹ ਬਾਰਿਸ਼ ਤੋਂ ਮਿਲਦਾ, ਔਰ ਸਾਢੇ ਪੰਦਰਾਂ ਮਿਲੀਅਨ ਏਕੜ ਫੁੱਟ ਦੇ ਕਰੀਬ ਜਿਹੜਾ ਉਹਨੂੰ ਦਰਿਆਈ ਪਾਣੀ ਮਿਲਦਾ ਹੈਗਾ। ਜਿਹੜਾ ਅਠਾਈ ਮਿਲੀਅਨ ਏਕੜ ਫੁੱਟ ਧਰਤੀ ਚੋਂ ਕੱਢਿਆ ਜਾਂਦਾ ਬਾਰਿਸ਼ ਦੇ ਰਾਹੀਂ ਤੇ ਹੋਰ ਤਰੀਕਿਆਂ ਦੇ ਰਾਹੀਂ, ਸਤਾਰਾਂ ਮਿਲੀਅਨ ਏਕੜ ਫੁੱਟ ਧਰਤੀ ਦੁਬਾਰਾ ਜਿਹੜਾ ਉਹ ਜੀਰ ਜਾਂਦਾ, ਰੀਚਾਰਜ ਹੋ ਜਾਂਦਾ, ਤੇ ਗਿਆਰਾਂ ਮਿਲੀਅਨ ਏਕੜ ਫੁੱਟ ਜਿਹੜਾ ਹੈਗਾ ਦੋ ਹਜ਼ਾਰ ਸੋਲਾਂ ਦਾ ਜਿਹੜਾ ਡਾਟਾ ਹੈਗਾ ਉਹਦੇ ਮੁਤਾਬਕ ਦੋ ਸੌ ਇਕਾਹਠ ਮਿਲੀਅਨ ਏਕੜ ਫੁੱਟ ਪੰਜਾਬ ਦੇ ਕੋਲ ਧਰਤੀ ਹੇਠ ਪਾਣੀ ਰਹਿ ਗਿਆ, ਤੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਉਨਤਾਲੀ ਤੱਕ ਗਿਆਰਾਂ ਮਿਲੀਅਨ ਏਕੜ ਫੁੱਟ ਹਰ ਸਾਲ ਪਾਣੀ ਨਿਕਲਦਾ ਜਾਣ ਦੇ ਨਾਲ ਦੋ ਹਜ਼ਾਰ ਉਨਤਾਲੀ ਤੱਕ ਪੰਜਾਬ ਆਪਣੀ ਧਰਤੀ ਦਾ ਆਖਰੀ ਬੂੰਦ ਤੱਕ ਪਾਣੀ ਜਿਹੜਾ ਕੱਢ ਕੇ ਜ਼ਹਿਰੀਲਾ ਰੇਗਿਸਤਾਨ ਬਣਨ ਵਾਲੇ ਪਾਸੇ ਵੱਧ ਜੂਗਾ। ਦਰਿਆਈ ਪਾਣੀ ਸਾਡੇ ਪਹਿਲਾਂ ਬਾਹਰ ਜਾ ਰਿਹਾ, ਧਰਤੀ ਹੇਠਲਾ ਪਾਣੀ ਨਿਕਲ ਜਾਣਾ ਹੈ, ਖਤਮ ਹੋ ਜਾਣਾ। ਤੇ ਇਹ ਹਾਲਾਤ ਬਣਾਉਣ ਵਾਸਤੇ ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਨੇ, ਜਿਨ੍ਹਾਂ ਨੇ ਪੰਜਾਬ 'ਚ ਰਾਜ ਕੀਤਾ, ਉਹ ਜ਼ਿੰਮੇਵਾਰ ਨੇ। ਉਹ ਹਮੇਸ਼ਾ ਪੰਜਾਬ ਦੇ ਪਾਣੀਆਂ ਦੇ ਮੁੱਦੇ ਨੂੰ ਆਪਣੀਆਂ ਆਪਣੀ ਕੁਰਸੀ ਵਾਸਤੇ, ਆਪਣੇ ਮਤਲਬ ਜਿਹੜਾ ਹੈਗਾ ਸਿਆਸੀ ਹਿੱਤਾਂ ਵਾਸਤੇ ਵਰਤ ਰਹੀਆਂ ਨੇ। ਪੰਜਾਬ ਤੇ ਪੰਜਾਬੀਆਂ ਦੀ ਉਹਨਾਂ ਨੇ ਕਦੇ ਵੀ ਇਸ ਮਾਮਲੇ ਤੇ ਸਿਵਾਏ ਉਹਨਾਂ ਨੂੰ ਵੋਟਾਂ ਦੇ ਰੂਪ 'ਚ ਦੇਖਣ ਦੀ ਤੋਂ ਵੱਧ ਕਦੇ ਵੀ ਉਹਨਾਂ ਨੇ ਇਸ ਮਾਮਲੇ ਨੂੰ ਨਹੀਂ ਸਮਝਿਆ ਹੈਗਾ। ਹੁਣ ਜਦੋਂ ਪੰਜਾਬ ਤੋਂ ਹਰਿਆਣਾ ਵੱਖਰਾ ਹੋਇਆ। ਪੰਜਾਬ ਪੁਨਰਗਠਨ ਐਕਟ ਜਿਹੜਾ ਉੱਨੀ ਸੌ ਛਿਆਹਠ ਦਾ ਬਣਿਆ ਹੈਗਾ, ਉਹਦਾ ਜਿਹੜਾ ਸੈਕਸ਼ਨ ਅਠੱਤਰ, ਉਨਾਸੀ, ਅੱਸੀ ਆ, ਉਹ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ। ਜਿਹੜਾ ਪਾਣੀ ਵੀ ਸੂਬਿਆਂ ਦਾ ਅਧਿਕਾਰ ਖੇਤਰ ਆ ਔਰ ਜਿੱਥੇ ਪਾਣੀ ਵਗਦਾ ਉਹ ਸੂਬਿਆਂ ਦਾ ਉੱਤੇ ਪਹਿਲਾ ਜਿਹੜਾ ਅਧਿਕਾਰ ਹੈਗਾ ਉਹ ਹੁੰਦਾ ਹੈਗਾ। ਉਹ ਅਠੱਤਰ, ਉਨਾਸੀ, ਅੱਸੀ ਦੇ ਤਹਿਤ ਜਿਹੜਾ ਸੀਗਾ ਇੱਕ ਤਰ੍ਹਾਂ ਦਾ ਅਧਿਕਾਰ ਕੇਂਦਰ ਨੇ ਆਪਣੇ ਦੇ ਕੋਲੇ ਜਿਹੜਾ ਸੀਗਾ ਉਹ ਰੱਖ ਲਿਆ। ਇਹਨੂੰ ਰੱਦ ਕਰਾਉਣ ਵਾਸਤੇ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਤਾਂ ਉੱਨੀ ਸੌ ਅੱਸੀ ਦੇ ਵਿੱਚ ਕਾਂਗਰਸ ਦੇ ਮੁੱਖ ਮੰਤਰੀ ਦਰਬਾਰਾ ਸਿੰਘ ਨੇ ਇੰਦਰਾ ਗਾਂਧੀ ਦੇ ਕਹਿਣ ਤੇ ਉਹ ਸੁਪਰੀਮ ਕੋਰਟ ਚੋਂ ਕੇਸ ਜਿਹੜਾ ਵਾਪਸ ਲੈ ਲਿਆ ਆਪਣੀ ਮੁੱਖ ਮੰਤਰੀ ਦੀ ਕੁਰਸੀ ਬਚਾਉਂਦਿਆਂ, ਔਰ ਸੰਵਿਧਾਨਕ ਤੌਰ ਤੇ ਉਹ ਧਾਰਾਵਾਂ ਨੂੰ ਜਿਹੜਾ ਗਲਤ ਸਾਬਤ ਹੋਣਾ ਸੀ, ਪੰਜਾਬ ਉਹ ਕੇਸ ਜਿੱਤਦਾ ਸੀਗਾ, ਉਹ ਕੇਸ ਜਿਹੜਾ ਸੀ ਉਹ ਵਾਪਸ ਲੈ ਲਿਆ। ਉਸ ਤੋਂ ਬਾਅਦ ਅਲੱਗ-ਅਲੱਗ ਪਾਰਟੀਆਂ ਨੇ, ਕਿਸੇ ਨੇ ਕਿਹਾ ਕਿ ਐਸ ਵਾਈ ਐਲ ਦੀ ਜ਼ਮੀਨ ਜਿਹੜੀ ਸੀਗੀ, ਅਕਾਲੀ ਦਲ ਨੇ ਕਿਹਾ ਲੋਕਾਂ ਨੂੰ ਜਿਹੜੀ ਵਾਪਸ ਉਹ ਕਰ ਦੇਣੀ ਆ, ਜਦ ਕਿ ਪਹਿਲਾਂ ਬਣਵਾਉਣ ਦੇ ਵਿੱਚ ਵੀ ਉਹਨਾਂ ਦਾ ਰੋਲ ਰਿਹਾ। ਹੁਣ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਹੋਰੀ ਪੰਜਾਬ ਦੇ ਪਾਣੀਆਂ ਦੇ ਰਾਖੇ ਬਣ ਗਏ। ਉਹ ਜਿਹੜਾ ਵਾਟਰ ਟਰਮੀਨੇਸ਼ਨ ਬਿੱਲ ਲੈ ਕੇ ਆਏ, ਜਿਹਨੂੰ ਕਿ ਸੁਪਰੀਮ ਕੋਰਟ ਨੇ ਰੱਦ ਕਰਤਾ, ਇਹ ਉਹਨਾਂ ਨੂੰ ਵੀ ਪਤਾ ਸੀਗਾ, ਪਰ ਉਹਨਾਂ ਨੇ ਉਹ ਜਿਹੜੀਆਂ ਧਾਰਾਵਾਂ ਅਠੱਤਰ, ਉਨਾਸੀ, ਅੱਸੀ ਕਰਕੇ ਪੰਜਾਬ ਪੁਨਰਗਠਨ ਐਕਟ ਦੀ ਉਹ ਬਿੱਲ ਰੱਦ ਹੋਇਆ, ਉਹ ਬਿੱਲ ਤਾਂ ਵਾਟਰ ਟਰਮੀਨੇਸ਼ਨ ਬਿੱਲ ਤਾਂ ਲੈ ਆਏ, ਪਰ ਉਹ ਜਿਨ੍ਹਾਂ ਧਾਰਾਵਾਂ ਨੂੰ ਰੱਦ ਕਰਾ ਕੇ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਪਹਿਲਾ ਹੱਕ ਬਣ ਸਕਦਾ ਹੈਗਾ, ਉਹਨਾਂ ਧਾਰਾਵਾਂ ਨੂੰ ਰੱਦ ਕਰਾਉਣ ਵਾਲੇ ਪਾਸੇ ਕੋਈ ਸਿਆਸੀ ਪਾਰਟੀ ਜਿਹੜੀ ਨਹੀਂ ਜਾ ਰਹੀਗੀ ਤੇ ਨਾ ਹੀ ਵਿਧਾਨ ਸਭਾ 'ਚ ਇਸ ਮਾਮਲੇ ਤੇ ਕੋਈ ਚਰਚਾ ਜਿਹੜੀ ਹੈਗੀ ਆ ਉਹ ਹੋ ਰਹੀ ਹੈਗੀ ਆ। ਉਸ ਤੋਂ ਅਗਲੀ ਗੱਲ, ਜਿਹੜਾ ਇਸ ਮਾਮਲੇ ਨੂੰ ਇੱਕ ਭਾਵੁਕ ਤੌਰ ਤੇ ਕਹਿ ਦਿੱਤਾ ਜਾਂਦਾ, ਕਿਸੇ ਵੀ ਅਲੱਗ-ਅਲੱਗ ਜਿਹੜੀਆਂ ਸਿਆਸੀ ਪਾਰਟੀਆਂ ਗਵਾਂਢੀ ਸੂਬਿਆਂ 'ਚ ਕਹਿੰਦੀਆਂ ਨੇ ਕਿ ਪੰਜਾਬ ਤੋਂ ਪਾਣੀ ਲੈ ਦਾਂਗੇ, ਪੰਜਾਬ ਤੋਂ ਪਾਣੀ ਲੈ ਦਾਂਗੇ, ਇਹ ਵਰਤਾਂਤ ਪਿਛਲੇ ਚਾਲੀ ਪੰਜਾਹ ਸਾਲਾਂ 'ਚ ਇੰਨਾ ਵੱਡਾ ਬਣ ਗਿਆ, ਇਹ ਗੱਲ ਇੰਨੀ ਵੱਡੀ ਉੱਪਰ ਪੱਧਰ ਤੱਕ ਚਲੀ ਗਈ, ਐਂ ਲੱਗਦਾ ਜਿਵੇਂ ਕਿ ਵੀ ਪੰਜਾਬ ਜਿਹੜਾ ਹੈਗਾ ਉਹਦੇ ਕੋਲ ਤਾਂ ਇੰਨਾ ਪਾਣੀ ਆ ਵੀ ਉਹ ਸਾਰੇ ਸੂਬਿਆਂ ਦਾ ਮਸਲਾ ਹੱਲ ਕਰ ਸਕਦਾ, ਜਦ ਕਿ ਪੰਜਾਬ ਦੀ ਤਾਂ ਮੈਂ ਹਾਲਤ ਦੱਸ ਚੁੱਕਿਆ। ਪੰਜਾਬ ਦੇ ਤਾਂ ਪਿੰਡਾਂ 'ਚ ਪਾਣੀ ਮੁੱਲ ਵਿਕਦਾ ਹੈਗਾ। ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਇੱਕ ਦਿਨ ਦਾ ਦਸ ਦਸ ਹਜ਼ਾਰ ਰੁਪਏ ਦਾ ਪਾਣੀ ਮੁੱਲ ਵਿਕਦਾ। ਜਿਵੇਂ ਪਿੰਡਾਂ 'ਚ ਸਬਜ਼ੀ ਵੇਚਣ ਆਉਂਦੇ ਆ, ਐਵੇਂ ਪੰਜਾਬ 'ਚ ਪਾਣੀ ਮੁੱਲ ਵਿਕ ਰਿਹਾ। ਤਿੰਨ ਹਜ਼ਾਰ ਕਰੋੜ ਦਾ ਬੋਤਲਾਂ ਵਾਲਾ ਪਾਣੀ ਮੁੱਲ ਵਿਕ ਰਿਹਾ, ਪਾਣੀ ਵਿਕ ਰਿਹਾ। ਜਿਹੜਾ ਸੂਬਾ ਪਾਣੀਆਂ ਦੇ ਨਾਮ ਤੇ ਸੀ, ਕਦੇ ਕਿਸੇ ਨੇ ਸੋਚਿਆ ਸੀ ਕਿ ਇਹ ਪੰਜ ਦਰਿਆਵਾਂ ਦੀ ਧਰਤੀ ਤੇ ਲੋਕ ਮੁੱਲ ਦਾ ਪਾਣੀ ਖਰੀਦ ਕੇ ਪੀਣਗੇ? ਜਿਹੜੇ ਘਰਾਂ 'ਚ ਆਰ ਓ ਲੱਗਾ ਉਹ ਵੀ ਮੁੱਲ ਦਾ ਹੀ ਪੀ ਰਹੇ ਆ। ਪਹਿਲਾਂ ਆਰ ਓ ਖਰੀਦਣ ਤੇ ਪੈਸੇ ਲਾਏ, ਫਿਰ ਡੇਲੀ ਬਿਜਲੀ ਮੱਚਦੀ ਆ, ਐਡਾ ਸਾਡਾ ਧਰਤੀ ਹੇਠਲਾ ਪਾਣੀ ਜਿਹੜਾ ਹੈਗਾ ਉਹ ਪਲੂਟ ਹੋ ਗਿਆ। ਕਿਸੇ ਨੇ ਵੀ ਇਹ ਨਹੀਂ ਕਿਹਾ, ਇਹ ਪਿਛਲੇ ਚਾਲੀ ਸਾਲਾਂ 'ਚ ਪੰਜਾਬ ਦੇ ਸਿਆਸਤਦਾਨਾਂ ਨੇ ਇਹ ਗੱਲ ਨਹੀਂ ਵੱਡੇ ਪੱਧਰ ਤੇ ਉਭਾਰੀ ਕਿ ਬਈ ਸਾਡੇ ਕੋਲੇ ਪਾਣੀ ਨਹੀਂਗਾ, ਸਾਡੇ ਕੋਲੇ ਪਾਣੀ ਹੈ ਨਹੀਂਗਾ। ਤੇ ਜੇ ਭਾਈਚਾਰੇ ਦਾ ਮਤਲਬ ਇਹ ਤਾਂ ਨਹੀਂ ਹੁੰਦਾਗਾ ਕਿ ਇੱਕ ਭਾਈ ਨੂੰ ਤੁਸੀਂ ਕਹੋ ਵੀ ਯਾਰ ਸਾਡਾ ਆਪਣਾ ਭਾਈਚਾਰਾ ਤਾਂ ਤਾਂ ਬਚਦਾ ਜੇ ਤੂੰ ਬਰਬਾਦ ਹੋ ਜੇ, ਤਾਂ ਭਾਈਚਾਰਾ ਤਾਂ ਫਿਰ ਦੋਨੋਂ ਭਾਈ ਇੱਕੋ ਜਿਹੇ ਵਸਣ ਨਾ। ਜੇ ਕਿਤੇ ਵੀ ਪਾਣੀ ਦਾ ਸੰਕਟ ਆ, ਪਾਣੀ ਦਾ ਸੰਕਟ ਤਾਂ ਪੂਰੀ ਦੁਨੀਆ 'ਚ ਹੀ ਆ, ਕਿ ਪੂਰੀ ਦੁਨੀਆ ਦੇ ਪਾਣੀ ਦਾ ਸੰਕਟ ਪੰਜਾਬ ਪਾਣੀ ਦਾ ਸੰਕਟ ਹੱਲ ਪੰਜਾਬ ਕਰ ਦੂਗਾ? ਠੀਕ ਆ, ਪਾਣੀ ਦਾ ਸੰਕਟ ਇੱਥੇ ਬਹੁਤ ਸਾਰਾ ਪਾਣੀ ਇੰਡਸਟਰੀ ਖਰਾਬ ਕਰ ਰਹੀ ਆ, ਬਹੁਤ ਸਾਰਾ ਪਾਣੀ ਹਰੇ ਇਨਕਲਾਬ ਦੇ ਖੇਤੀ ਮਾਡਲ ਕਰਕੇ ਜਾਇਆ ਜਾ ਰਿਹਾ, ਬਹੁਤ ਸਾਰਾ ਪਾਣੀ ਉਹਦੀ ਗੈਰ ਵਿਗਿਆਨਕ ਵਰਤੋਂ ਕਰਕੇ ਘਰਾਂ 'ਚ ਬਹੁਤ ਸਾਰਾ ਪਾਣੀ ਜਾਇਆ ਹੋ ਰਿਹਾ ਹੈਗਾ, ਬਹੁਤ ਸਾਰਾ ਪਾਣੀ ਜਿਹੜਾ ਬਾਰਿਸ਼ ਦਾ ਹੈਗਾ, ਕੁਦਰਤ ਸਾਨੂੰ ਇੰਨਾ ਪਾਣੀ ਦਿੰਦੀ ਹੈਗੀ ਆ, ਉਹ ਪਾਣੀ ਸਾਂਭਣ ਦਾ ਕੋਈ ਪ੍ਰਬੰਧ ਹੀ ਨਹੀਂ ਹੈਗਾ ਗਾ। ਤਾਂ ਪੂਰੀ ਸਾਰੇ ਸੂਬੇ ਹੀ ਆਪਣਾ ਖੇਤੀ ਮਾਡਲ ਉੱਦਾਂ ਦਾ ਬਣਾਉਣ ਕਿ ਪਾਣੀ ਦੀ ਘੱਟ ਵਰਤੋਂ ਹੋਵੇ, ਬਾਰਿਸ਼ ਦਾ ਪਾਣੀ ਸਾਂਭਣ ਦਾ ਪ੍ਰਬੰਧ ਜਿਹੜਾ ਸੀਗਾ ਉਹ ਕਰਨ। ਕੱਲਾ ਐ ਨਹੀਂਗਾ ਕਿ ਪੰਜਾਬ ਤੋਂ ਪਾਣੀ ਖੋਹ ਖੋਹ ਕੋਈ ਮਸਲਾ ਜਿਹੜਾ ਹੱਲ ਹੈਗਾ ਉਹ ਹੋ ਜਾਣਾ। ਤੇ ਹੁਣ ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਦੇ, ਜਿਹੜਾ ਕੇਂਦਰ ਸਰਕਾਰ ਨੇ ਤੈਅ ਕੀਤਾ ਸੀ ਪਾਣੀ, ਉਸ ਤੋਂ ਵੀ ਪਾਣੀ ਵੱਧ ਜਾ ਰਿਹਾ ਹੈਗਾ। ਠੀਕ ਆ, ਤੇ ਹਜੇ ਵੀ ਇਹ ਪੰਜਾਬ ਨੂੰ ਜਿਹੜਾ ਹੈਗਾ ਨਾਲੇ ਉਹਨੂੰ ਲੁੱਟਿਆ ਜਾ ਰਿਹਾ, ਨਾਲੇ ਕੁੱਟਿਆ ਜਾ ਰਿਹਾ, ਨਾਲੇ ਉਹਨੂੰ ਦੋਸ਼ੀ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈਗਾ। ਇਹ ਜਿਹੜਾ ਹੈਗਾ ਬਿਲਕੁਲ ਸਰਾਸਰ ਜਿਹੜਾ ਹੈਗਾ ਧੱਕਾ, ਇਹਨੂੰ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ। ਹੁਣ ਜਿਹੜੀ ਬੀਬੀਐਮਬੀ ਦੀ ਜਿਹੜੀ ਉਹਦੀ ਬਣਤਰ ਵੀ ਹੈਗੀ ਆ, ਹੁਣ ਦੋ ਰਿਪੇਰੀਅਨ ਸਟੇਟ ਨੇ, ਹਿਮਾਚਲ ਅੱਪਰ ਰਿਪੇਰੀਅਨ ਆ, ਪੰਜਾਬ ਲੋਅਰ ਰਿਪੇਰੀਅਨ ਆ। ਟ੍ਰਿਬਿਊਨਲ ਵੀ ਉਹਨਾਂ ਰਿਪੇਰੀਅਨ ਸਟੇਟਸ ਦਾ ਬਣਦਾ ਹੁੰਦਾ, ਟ੍ਰਿਬਿਊਨਲ ਹਮੇਸ਼ਾ ਰਿਪੇਰੀਅਨ ਸਟੇਟਸ ਦਾ ਬਣਦਾ ਹੈਗਾ। ਰਿਪੇਰੀਅਨ ਸਟੇਟ ਪੰਜਾਬ ਤੇ ਹਿਮਾਚਲ ਆ, ਹਨਾ, ਤੇ ਪੰਜਾਬ ਤੇ ਹਿਮਾਚਲ ਦਾ ਤਾਂ ਕੋਈ ਉਸ ਤਰ੍ਹਾਂ ਦਾ ਪਾਣੀ ਦਾ ਰੌਲਾ ਹੀ ਨਹੀਂ ਹੈ। ਹੁਣ ਵੀ ਜਦੋਂ ਇਹ ਮਾਮਲਾ ਹੋਇਆ, ਹੁਣ ਵੀ ਹਿਮਾਚਲ ਨੇ ਕੋਈ ਉਸ ਤਰ੍ਹਾਂ ਪੰਜਾਬ ਦੇ ਖਿਲਾਫ ਵੋਟ ਜਿਹੜੀ ਹੈਗੀ ਨਹੀਂ ਪਾਈਗੀ। ਗੈਰ ਰਿਪੇਰੀਅਨ ਸਟੇਟ ਬੀਬੀਐਮਬੀ ਚ ਕਿਵੇਂ ਬੈਠੇ ਹੈਗੇ ਆ? ਗੈਰ ਰਿਪੇਰੀਅਨ ਸਟੇਟ ਬੀਬੀਐਮਬੀ ਦੇ ਮੈਂਬਰ ਆ ਤੇ ਅਸੀਂ ਜਿਹੜੇ ਰਿਪੇਰੀਅਨ ਸਟੇਟ ਆ, ਅਸੀਂ ਉਹਦੇ ਮੈਂਬਰ ਨਹੀਂ ਹੈਗੇਗੇ। ਪਹਿਲਾਂ ਤਾਂ ਇੱਥੇ ਜਿਹੜਾ ਧੱਕਾ ਕੀਤਾ, ਉਸ ਧੱਕੇ ਦੇ ਖਿਲਾਫ ਪੰਜਾਬ ਦੇ ਮੁੱਖ ਮੰਤਰੀ ਉਦੋਂ ਨਹੀਂ ਬੋਲੇਗੇ। ਤੇ ਹੁਣ ਜਿਹੜਾ ਇਹ ਮਾਮਲਾ ਹੈਗਾ ਇਹ ਸਿਰਫ ਇੱਕੀ ਮਈ ਤੱਕ ਹੈਗਾ ਤੇ ਇਹਦੇ ਚੋਂ ਵਾਹ ਵਾਹੀ ਖੱਟਣ ਦਾ ਜਿਹੜਾ ਹੈਗਾ ਉਹ ਵੱਡਾ ਉਪਰਾਲਾ, ਪੰਜਾਬ ਦੇ ਪਾਣੀਆਂ ਦੇ ਮਸਲੇ ਦਾ ਹੱਲ ਕਰਨ ਵਾਲੇ ਪਾਸੇ ਪੰਜਾਬ ਦੀ ਸਿਆਸਤ ਤੁਰਦੀ ਨਜ਼ਰ ਜਿਹੜੀ ਆ ਉਹ ਨਹੀਂ ਆ ਰਹੀ।
ਜਿਹੜਾ ਮਤਲਬ ਪੰਜਾਬ ਹੈ ਉਹ ਆਪਣੇ ਦਰਿਆਈ ਪਾਣੀ ਦਾ ਕੁੱਲ ਕਿੰਨਾ ਹਿੱਸਾ ਵਰਤ ਰਿਹਾ?
ਪੰਜਾਬ ਲਗਭਗ ਜਿਹੜਾ ਪੰਜਾਬ ਦਾ ਦਰਿਆਈ ਪਾਣੀ ਅਠੱਤਰ ਪਰਸੈਂਟ ਪੰਜਾਬ ਤੋਂ ਜਿਹੜਾ ਬਾਹਰ ਜਾ ਰਿਹਾ ਹੈਗਾ, ਬਾਈ ਪਰਸੈਂਟ ਜਿਹੜਾ ਪੰਜਾਬ 'ਚ, ਉਹਦਾ ਵੀ ਬਹੁਤ ਸਾਰਾ ਹਿੱਸਾ ਹਜੇ ਵਰਤਿਆ ਨਹੀਂ ਜਾਂਦਾ, ਵੇਸਟ ਹੁੰਦਾ, ਪਰ ਪੰਜਾਬ ਦੇ ਕੋਲੇ ਇੰਨਾ ਕੁ ਪਾਣੀ ਆ।
ਹੂੰ ਮਤਲਬ ਬਾਈ ਪਰਸੈਂਟ ਹਿੱਸੇ ਜਾ। ਪੰਜਾਬ ਦੇ ਜਿਹੜੇ ਹੈੱਡ ਵਰਕਸ ਨੇ ਉਹਨਾਂ ਤੇ ਕੋਈ ਪੰਜਾਬ ਦਾ ਕੰਟਰੋਲ ਆਪਦਾ ਨਿੱਜੀ ਹੈ?
ਪੰਜਾਬ ਇਸ ਮੁਲਕ ਦਾ ਇੱਕੋ ਇੱਕ ਸੂਬਾ ਜਿਹਦਾ ਆਪਣੇ ਹੈੱਡਵਰਕਸ ਤੇ ਕੋਈ ਕੰਟਰੋਲ ਨਹੀਂਗਾ। ਸਾਡੀਆਂ ਨਹਿਰਾਂ 'ਚ ਕਦੋਂ ਪਾਣੀ ਆਉਣਾ ਕਦੋਂ ਨਹੀਂ, ਇਹ ਵੀ ਪੰਜਾਬ ਪੂਰੀ ਤਰ੍ਹਾਂ ਤੈਅ ਜਿਹੜਾ ਹੈਗਾ ਉਹ ਨਹੀਂ ਕਰ ਪਾਉਂਦਾਗਾ। ਹੁਣ ਜਦੋਂ ਇਹ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਹੁਣ ਪਾਣੀ ਦੀ ਬਹੁਤ ਜ਼ਰੂਰਤ ਆ, ਜਿੰਨੀ ਜਿੱਥੇ ਜਿੱਥੇ ਨਰਮੇ ਦੀ ਬਿਜਾਈ ਹੋਣੀ ਸੀ, ਠੀਕ ਆ, ਉਹ ਸਾਰਾ ਧਰਤੀ ਹੇਠਲਾ ਪਾਣੀ ਮਾੜਾ। ਇੱਕ ਪਾਸੇ ਕਹਿੰਦੇ ਨਰਮੇ ਹੇਠਲਾ ਰਕਬਾ ਘਟ ਗਿਆ, ਨਹਿਰੀ ਪਾਣੀ ਉਹਨਾਂ ਨੂੰ ਦਿੱਤਾ ਹੀ ਨਹੀਂ ਜਾਂਦਾ ਹੈਗਾ। ਠੀਕ ਆ, ਹੁਣ ਤੁਸੀਂ ਦੇਖ ਲਓ ਨਹਿ ਕਿੰਨੀ ਕਣਕਾਂ ਨੂੰ ਅੱਗ ਲੱਗੀ ਆ, ਖੇਤਾਂ ਦੀ ਬਿਜਲੀ ਤਾਂ ਬੰਦ ਰਹਿਣੀ ਸੀਗੀ। ਕਿਸੇ ਪੰਜਾਬ 'ਚ ਜਿੱਥੇ ਜਿੱਥੇ ਵੀ ਅੱਗ ਲੱਗੀ ਕਣਕਾਂ ਨੂੰ, ਕਿਤੇ ਨੇੜੇ ਸੂਏ 'ਚ, ਕੱਸੀ 'ਚ, ਨਹਿਰ 'ਚ ਪਾਣੀ ਸੀ ਵੀ ਜਿੱਥੋਂ ਲੋਕ ਉੱਥੋਂ ਹੀ ਪਾਣੀ ਬਾਲਟੀਆਂ ਭਰ ਕੇ ਅੱਗ ਬੁਝਾ ਸਕਦੇ? ਕਿਤੇ ਵੀ ਪਾਣੀ ਨਹੀਂ ਸੀਗਾ। ਠੀਕ ਆ, ਕੀ ਲੋਕਾਂ ਨੇ ਸਬਜ਼ੀਆਂ ਬੀਜੀਆਂ ਨੇ, ਹਰਾ ਚਾਰਾ ਬੀਜਿਆ। ਜੇ ਫਸਲੀ ਵਿਭਿੰਨਤਾ ਚਾਹੁੰਦੇ ਆ ਤੇ ਫਿਰ ਪਾਣੀ ਸਿਰਫ ਝੋਨੇ ਦੇ ਮੱਦੇਨਜ਼ਰ ਹੀ ਹੁਣ ਚਰਚਾ ਚੱਲ ਰਹੀ ਹੈ ਪਾਣੀ ਦੀ। ਜਿਹੜੀਆਂ ਸਬਜ਼ੀਆਂ ਬੀਜੀਆਂ ਹੋਈਆਂ, ਕੀ ਉਹਨਾਂ ਨੂੰ ਨਹਿਰੀ ਪਾਣੀ ਦੀ ਜ਼ਰੂਰਤ ਨਹੀਂ? ਜਿਨ੍ਹਾਂ ਨੇ ਹਰਾ ਚਾਰਾ ਬੀਜਿਆ ਉਹਨਾਂ ਨੂੰ ਨਹਿਰੀ ਪਾਣੀ ਦੀ ਜ਼ਰੂਰਤ ਨਹੀਂ? ਜਿੱਥੇ ਨਰਮੇ ਦੀ ਬਿਜਾਈ ਹੋਣੀ ਆ ਉੱਥੇ ਨਹਿਰੀ ਪਾਣੀ ਦੀ ਜ਼ਰੂਰਤ ਨਹੀਂ? ਠੀਕ ਆ, ਤੋ ਸਰਕਾਰ ਵੀ ਜਿਹੜੀ ਹੈਗੀ ਆ ਉਹ ਨਹਿਰੀ ਪਾਣੀ ਵੀ ਅਸੀਂ ਇੰਨਾ ਦੇਤਾ, ਇੰਨਾ ਦੇਤਾ, ਪ੍ਰਚਾਰ ਜਿਹੜਾ ਹੈਗਾ ਉਹ ਵੱਡੀ ਪੱਧਰ ਤੇ ਹੋ ਰਿਹਾ, ਨਹਿਰੀ ਪਾਣੀ ਦਿੱਤਾ ਕਿਵੇਂ ਜਾ ਰਿਹਾ ਹੈਗਾ? ਮੋਘੇ ਜਿਹੜੇ ਉੱਚੇ ਕੀਤੇ ਜਾ ਰਹੇ ਆ ਨਹਿਰਾਂ ਦੇ ਤੇ ਮੋਘਿਆਂ ਤਲ ਕੰਕਰੀਟ ਨਾਲ ਪੱਕੇ ਕੀਤੇ ਜਾ ਰਹੇ ਹੈਗੇ ਆ, ਔਰ ਮੋਘਿਆਂ ਦੇ ਸਾਈਜ਼ ਜਿਹੜੇ ਤੀਹ ਤੀਹ ਸਾਲ ਤੋਂ ਪਹਿਲਾਂ ਪੰਜਾਬ ਚੱਲ ਰਹੇ ਸੀ ਉਹ ਛੋਟੇ ਕੀਤੇ ਜਾ ਰਹੇ ਹੈਗੇ ਆ ਵੀ ਟੇਲਾਂ ਤੇ ਪਾਣੀ ਪਹੁੰਚਾਉਣਾ ਠੀਕ ਆ, ਟੇਲ ਤੇ ਪਹੁੰਚ ਜੂ, ਪਰ ਜਿਹੜੇ ਰਾਹ 'ਚ ਮੋਘੇ ਪੈਂਦੇ ਹੈਗੇ ਆ ਉਹਨਾਂ 'ਚ ਪਾਣੀ ਚੜ੍ਹਨੋਂ ਹਟ ਗਿਆ। ਇਸ ਤਰ੍ਹਾਂ ਸਿਰਫ ਜਿਹੜੀ ਹੈਗੀ ਆ ਉਹ ਔਰ ਮੋਸਟਲੀ ਏਰੀਏ ਨੂੰ ਕ੍ਰਿਸ਼ਨ ਕੁਮਾਰ ਦੇ ਕਹਿਣ ਤੇ, ਮਤਲਬ ਜਿਹੜਾ ਸੀ ਨਹਿਰੀ ਵਿਭਾਗ ਦੇ ਜਿਹੜੇ ਪਟਵਾਰੀਆਂ ਨੂੰ ਉਦੋਂ ਰੌਲਾ ਪਾਇਆ ਸੀਗਾ ਕਿ ਕਾਗਜ਼ਾਂ ਦੇ ਵਿੱਚ ਹੀ ਕਮਾਂਡ ਏਰੀਆ ਦਰਸਾਉਣ ਵਾਸਤੇ ਕਹਿ ਦਿੱਤਾ ਗਾ ਵੀ ਕਾਗਜ਼ਾਂ 'ਚ ਹੀ ਦਰਸਾ ਦਿਓ ਕਿ ਇੰਨੀ ਜ਼ਮੀਨ ਨੂੰ ਪਾਣੀ ਜਿਹੜਾ ਲੱਗਦਾ, ਜਿਹਦੇ 'ਚ ਬਹੁਤ ਸਾਰੀ ਜ਼ਮੀਨ ਨੂੰ ਪਾਣੀ ਲੱਗਦਾ ਨਹੀਂ ਹੈ।
ਅੱਛਾ, ਆਪਾਂ ਜਿਹੜੀ ਨਹਿਰ ਤੇ ਖੜੇ ਆ ਇਹ ਵੀ ਰਾਜਸਥਾਨ ਨੂੰ ਜਾਂਦੀ ਹੈ, ਵੈਸੇ ਤਾਂ ਉਹ ਵੀ ਕਹਿੰਦੇ ਐਂਡ ਰਾਜਸਥਾਨ 'ਚ ਜਾ ਕੇ ਹੁੰਦਾ। ਇਹਨਾਂ ਪਾਣੀਆਂ ਦੀ ਕੋਈ ਰਾਇਲਟੀ ਪੰਜਾਬ ਨੂੰ ਕੋਈ ਲੈਣ ਦਾ ਅਧਿਕਾਰ ਪੰਜਾਬ ਕੋਲੇ ਹੈ? ਜਿਹੜਾ ਰਾਜਸਥਾਨ ਤਾਂ ਰਾਈਪੇਰੀਅਨ ਸਟੇਟ ਵੀ ਹੈ ਨਹੀਂ ਪੰਜਾਬ ਦੇ, ਮਤਲਬ ਦਰਿਆਵਾਂ ਦੀ। ਇਹਦਾ ਇਹ ਮਤਲਬ ਇਹਦੇ ਨਾਲੋਂ ਦੁੱਗਣੀ ਨਹਿਰ, ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ, ਇਹਦਾ ਕੋਈ ਪੰਜਾਬ ਕੋਲੇ ਅਧਿਕਾਰ ਹੈ, ਲੈ ਸਕਦਾ ਨਹੀਂ ਲੈ ਸਕਦਾ? ਇੰਨਾ ਪਾਣੀ ਹਰਿਆਣੇ ਰਾਜਸਥਾਨ ਨੂੰ ਲਗਾਤਾਰ ਜਾ ਰਿਹਾ, ਕੋਈ ਕਰ ਸਕਦਾ ਪੰਜਾਬ ਇਹਦੇ?
ਨਹੀਂ, ਪੰਜਾਬ ਇਹਦੇ ਬਾਰੇ ਤਾਂ ਅਸੈਂਬਲੀ 'ਚ ਰੈਜੋਲੂਸ਼ਨ ਪਏ ਹੋਏ ਹੈਗੇ ਆ ਰਾਇਲਟੀ ਬਾਰੇ, ਪਰ ਇਸ ਤੋਂ ਗਾਂਹ ਗੱਲ ਤੁਰਦੀ ਨਹੀਂ ਹੈ। ਜਿਹੜੀ ਸਭ ਤੋਂ ਪਹਿਲਾਂ ਗੰਗ ਕਨਾਲ ਉੱਨੀ ਸੌ ਵੀਹ ਦੇ ਕਰੀਬ ਜਿਹੜੀ ਆ ਗੰਗਾ ਨਗਰ ਨੂੰ ਨਿਕਲੀ, ਰਾਜਸਥਾਨ ਨੂੰ ਨਿਕਲੀ, ਜਦੋਂ ਬੀਕਾਨੇਰ ਸਟੇਟ ਸੀ, ਤਾਂ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਉੱਨੀ ਸੌ ਅਠਤਾਲੀ ਤੱਕ ਗੰਗ ਕਨਾਲ ਦਾ ਬੀਕਾਨੇਰ ਸਟੇਟ ਪੰਜਾਬ ਨੂੰ ਪੈਸੇ ਜਿਹੜੀ ਰਾਇਲਟੀ ਦੇ ਤੌਰ ਤੇ ਉਹ ਦਿੰਦੀ ਰਹੀ ਹੈਗੀ ਆ। ਠੀਕ ਹੈ, ਤਾਂ ਪੰਜਾਬ ਦਾ ਅਧਿਕਾਰ ਤਾਂ ਰਾਇਲਟੀ ਲੈਣ ਦਾ ਹੈਗਾ ਹੀ ਆ। ਠੀਕ ਆ, ਪਰ ਗੱਲ ਤਾਂ ਉਹੀ ਆ ਕਿ ਪੰਜਾਬ ਦੇ ਸਿਆਸਤਦਾਨ ਪੰਜਾਬ ਦੇ ਪਾਣੀਆਂ ਦਾ ਜਿਹੜਾ ਹੱਕ ਹੈਗਾ ਉਹ ਹੱਕ ਜਤਾਉਣ ਦੀ ਜਿਹੜੀ ਗੱਲ ਆ ਉਹ ਨਹੀਂ ਕਰਦੇਗੇ।
ਹਾਂ,
ਹੱਕ ਨੂੰ ਲੈਣ ਵਾਸਤੇ ਜਿਹੜਾ ਕਿ ਸੰਵਿਧਾਨ ਤਰੀਕਾ ਕੀ ਹੋਵੇ, ਸਿਆਸੀ ਤਰੀਕਾ ਹੋਵੇ, ਉਹ ਨਹੀਂ ਅਪਣਾਉਂਦੇਗੇ। ਉਹ ਸਿਰਫ ਤੇ ਸਿਰਫ ਇਸ ਮੁੱਦੇ ਤੇ ਲੋਕਾਂ ਨੂੰ ਭਾਵੁਕ ਕਰਕੇ ਸਿਰਫ ਤੇ ਸਿਰਫ ਵੋਟਾਂ ਲੈਣ ਤੱਕ ਆਪਣੇ ਆਪ ਨੂੰ ਸੀਮਤ ਰੱਖਦੇ ਹੈਗੇ।
ਅੱਛਾ, ਕੀ ਲੱਗਦਾ ਜਿਹੜੀਆਂ ਆ ਚਰਚਾਵਾਂ ਚੱਲ ਰਹੀਆਂ, ਕੁਝ ਨਿਕਲੂ ਇਹਨਾਂ ਦੇ ਵਿੱਚੋਂ? ਮੁੱਖ ਜਿਹੜੇ ਵਿਧਾਨ ਸਭਾ ਦੇ ਸੈਸ਼ਨ ਸੱਦਿਆ, ਕੋਈ ਕਾਨੂੰਨ ਪਾਸ ਕਰਨ, ਬਿੱਲ ਪਾਸ ਕਰਨਾ ਹੋਊਗਾ, ਕੁਝ ਨਿਕਲੂ ਇਹਦੇ ਵਿੱਚ? ਤੁਹਾਨੂੰ ਲੱਗਦਾ ਕਿ ਪੰਜਾਬ ਦੇ ਪਾਣੀਆਂ ਦਾ ਸਥਾਈ ਹੱਲ ਹੋ ਜਾਊਗਾ ਹੁਣ?
ਦੇਖੋ, ਅਸੀਂ ਕਹਿ ਰਹੇ ਹਾਂ ਕਿ ਪੰਜ ਨੂੰ ਕੀ ਹੁੰਦਾ ਇਹ ਤਾਂ ਪਹਿਲਾਂ ਤਾਂ ਕਿਵੇਂ ਦੱਸਿਆ ਜਾ ਸਕਦਾ।
ਪਰ ਜਿਹੜੀ ਕੁੱਲ ਪੰਜਾਬ ਦੀ ਸਿਆਸਤ ਦੀ ਦਿਸ਼ਾ ਹੈਗੀ ਉਹਦੇ ਚੋਂ ਜ਼ਿਆਦਾ ਪੋਜ਼ਿਟਿਵ ਨਿਕਲਣ ਦੀ ਉਮੀਦ ਨਹੀਂ ਗੀ। ਪਰ ਅਸੀਂ ਫਿਰ ਵੀ ਇਹ ਜਿਹੜੇ ਚਾਰ ਤਰੀਕ ਨੂੰ ਮੰਗ ਪੱਤਰ ਦੇਣੇ ਆ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੂਰੇ ਪੰਜਾਬ 'ਚ ਸਾਰੀਆਂ ਸਿਆਸੀ ਪਾਰਟੀਆਂ ਦੇ ਐਮਐਲਏ ਨੂੰ ਕਿ ਪੰਜ ਤਰੀਕ ਨੂੰ ਉਹ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦਾ ਮਤਾ ਪਾਉਣ, ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਹੱਲ ਹੋਵੇ, ਠੀਕ ਆ। ਇਹ ਸਾਰੀਆਂ ਗੱਲਾਂ ਉਹਨੂੰ ਮੰਗ ਪੱਤਰ ਦੇਵਾਂਗੇ। ਜੇ ਵਿਧਾਨ ਸਭਾ 'ਚ ਇਸ ਇੱਥੇ ਕੋਈ ਗੱਲ ਹੁੰਦੀ ਆ, ਕੋਈ ਮਤਾ ਪੈਂਦਾ ਹੈਗਾ ਤੇ ਮੰਨ ਲਿਆ ਜਾਊਗਾ ਕਿ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਵਾਲੇ ਪਾਸੇ ਪੰਜਾਬ ਦੇ ਸਿਆਸਤਦਾਨ ਕੁਛ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਜੇ ਸਿਰਫ ਆ ਜਿਹੜਾ ਇੱਕੀ ਮਈ ਤੱਕ ਰੌਲਾ ਹੈਗਾ, ਜੇ ਭਗਵੰਤ ਮਾਨ ਇਹਦੇ ਤੇ ਵਾਹ ਵਾਹੀ ਖੱਟਣੀ ਚਾਹੁੰਦੇ ਆ ਕਿ ਜਿਹੜਾ ਇਹ ਪਾਣੀ ਜਾ ਰਿਹਾ, ਠੀਕ ਆ, ਇਹ ਨਹੀਂ ਦੇਣਾ ਚਾਹੀਦਾ, ਪੰਜਾਬ ਨਾਲ ਧੱਕਾ, ਸਿਰਫ ਇੰਨੀ ਗੱਲ ਤੇ ਮਤਾ ਪੈਂਦਾ ਹੈਗਾ ਤੇ ਇਹ ਸਿਰਫ ਵੋਟਾਂ ਲਈ ਐਕਸਰਸਾਈਜ਼ ਆ, ਇਸ ਤੋਂ ਵੱਧ ਕੇ ਕੁਛ ਨਹੀਂ ਗਾ।
ਮਤਲਬ ਸਿਰਫ ਇਹ ਆਹ ਵੀਹ ਪੱਚੀ ਦਿਨਾਂ ਦਾ ਸੋਲੂਸ਼ਨ ਹੀ ਹੈ, ਪੱਕਾ ਸੋਲੂਸ਼ਨ ਨਹੀਂ, ਜੇ ਸਿਰਫ ਇੰਨੀ ਗੱਲ ਰਹਿੰਦੀ ਹੈ, ਜੇ ਪੱਕਾ ਮਸਲਾ ਹੱਲ ਨਹੀਂ ਹੁੰਦਾ।
ਜੇ ਇੰਨੀ ਗੱਲ ਹੀ ਰਹਿੰਦੀ ਹੈ ਫਿਰ ਇਹ ਹੈਗਾ ਕਿ ਜੋ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਵਿਰੋਧ ਹੋ ਰਿਹਾ, ਹਰ ਰੋਜ਼ ਲੋਕ ਇਹਨਾਂ ਦੇ ਐਮਐਲਏਆਂ ਦਾ ਜਲੂਸ ਕੱਢ ਰਹੇ ਹੈਗੇ ਆ, ਉਹਦੇ ਤੋਂ ਇੱਕ ਪੂਰੇ ਨੈਰੇਟਿਵ ਨੂੰ ਬਦਲਣ ਵਾਸਤੇ ਜਿਹੜਾ ਵੀਹ ਦਿਨਾਂ ਦਾ ਮਾਮਲਾ ਸੀਗਾ, ਨਾਲੇ ਕਹਿ ਰਿਹਾ ਕਿ ਇੱਕ ਵੀ ਬੂੰਦ ਦੇਣਾ ਨਹੀਂ, ਚਾਰ ਹਜ਼ਾਰ ਕਿਊਸਕ ਅਸੀਂ ਦੇ ਰਹੇ ਹੈਗੇ ਆ, ਤਾਂ ਜਿਹੜੀ ਇਹਦੇ ਤੋਂ ਹੀ ਪਤਾ ਲੱਗਦਾ ਕਿ ਉਹ ਕਿੰਨੇ ਕੁ ਸੰਜੀਦਾ ਹੈਗੇ ਆ। ਤੇ ਇਹ ਸਾਰਾ ਨੈਰੇਟਿਵ ਨੂੰ ਬਦਲਣ ਦੀ ਗੱਲ ਹੈਗੀ ਆ। ਜੇ ਉਹ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦੀ ਗੱਲ ਨਹੀਂ ਕਰਦੇ, ਜੇ ਉਹ ਰਿਪੇਰੀਅਨ ਪ੍ਰਿੰਸੀਪਲ ਦੀ ਗੱਲ ਨਹੀਂ ਕਰਦੇ, ਜੇ ਉਹ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਸੰਵਿਧਾਨਕ ਤੌਰ ਤੇ ਮਾਲਕ ਕਿਵੇਂ ਆ ਪੰਜਾਬ, ਜੇ ਇਹ ਪਾਸੇ ਗੱਲ ਨਹੀਂ ਤੋਰਦੇ ਤਾਂ
ਕੀ ਲੱਗਦਾ ਮਤਲਬ ਕਿਤੇ ਇਹ ਨਾ ਇਹ ਇਹ ਵੀ ਉਸ ਦਿਸ਼ਾ ਵੱਲ ਕਦਮ ਤਾਂ ਨਹੀਂ, ਜਿਵੇਂ ਆਮ ਤੌਰ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਬੋਰਡ, ਸਿੱਖਿਆ ਕ੍ਰਾਂਤੀ ਦੇ ਬੋਰਡ, ਕਰਪਸ਼ਨ ਦੇ ਬੋਰਡ, ਵੀ ਛੇ ਤਰੀਕ ਤੋਂ ਬਾਅਦ ਪੰਜ ਤਰੀਕ ਨੂੰ ਗੱਲਾਂ ਉਹੀ ਹੋਣ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜੇ ਸਿਰਫ ਇੱਕੀ ਤਰੀਕ ਵਾਲਾ ਮਸਲਾ ਹੈ, ਵੀ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਵਾਂਗੂ ਵੀ ਪਾਣੀਆਂ ਦੇ ਰਾਖੇ ਦੇ ਬੋਰਡ ਹੀ ਲੱਗ ਜਾਣ ਤੇ ਉਸ ਤੋਂ ਬਾਅਦ ਜਿਹੜਾ ਮਸਲਾ ਅਸਲ ਦੇ ਵਿੱਚ ਉਹ ਹੱਲ ਹੋਵੇ ਨਾ।
ਦੇਖੋ ਮਨਿੰਦਰ ਜੀ, ਇਹ ਤਾਂ ਅਸੀਂ ਚਾਰ ਤਰੀਕ ਨੂੰ ਉਹਨੂੰ ਮੰਗ ਪੱਤਰ ਦੇਵਾਂਗੇ, ਪੰਜ ਤਰੀਕ ਨੂੰ ਵਿਧਾਨ ਸਭਾ ਦੇ ਸੈਸ਼ਨ 'ਚ ਕੀ ਨਿਕਲਦਾ ਇਹਦੇ ਤਾਂ ਪੰਜ ਸ਼ਾਮ ਨੂੰ ਜਾਂ ਛੇ ਤਰੀਕ ਨੂੰ ਟਿੱਪਣੀ ਕੀਤੀ ਜਾ ਸਕਦੀ ਆ। ਤਾਂ ਪੰਜ ਦਾ ਵਿਧਾਨ ਸਭਾ ਸੈਸ਼ਨ ਆਪਾਂ ਦੇਖ ਲਈਏ ਕਿ ਪੰਜਾਬ ਦੇ ਪਾਣੀਆਂ ਤੇ ਪੰਜਾਬ ਦੀਆਂ ਸਿਆਸੀ ਧਿਰਾਂ ਕੀ ਕਰਦੀਆਂ ਨੇ, ਇਸ ਤੇ ਅਗਲੀ ਗੱਲਬਾਤ ਤਾਂ ਫੇਰ ਹੀ ਕੀਤੀ ਜਾ ਸਕਦੀ।
ਜਿਵੇਂ ਹੁਣ ਇੱਕ ਗੱਲ ਹੈ, ਕੱਲ੍ਹ ਪ੍ਰਦਰਸ਼ਨ ਕੀਤੇ ਆਮ ਆਦਮੀ ਪਾਰਟੀ ਨੇ ਵੱਖ-ਵੱਖ ਜਗ੍ਹਾ ਦੇ ਉੱਤੇ, ਜਿਹੜੇ ਇਹ ਕਹਿੰਦੇ ਸੀ ਜਦੋਂ ਕਿਸਾਨ ਧਰਨਾ ਲਾਉਂਦੇ ਆ ਵੀ ਮੰਗਾਂ ਕੇਂਦਰ ਨਾਲ ਹੈ, ਆ ਤੁਸੀਂ ਚੰਡੀਗੜ੍ਹ ਰਹੇ ਹੋ, ਸਾਡੇ ਤੱਕ ਕੀ ਮਕਸਦ ਆ, ਪੰਜਾਬ 'ਚ ਧਰਨੇ ਦੇਣ ਦਾ ਕੀ ਮਕਸਦ ਆ, ਪੰਜਾਬ ਨੂੰ ਖੱਜਲ ਖੁਆਰ ਕਰਨ ਦਾ ਕੀ ਮਕਸਦ ਹੈ? ਹੁਣ ਵੀ ਤਾਂ ਮੰਗ ਕੇਂਦਰ ਨਾਲ ਹੀ ਹੈ, ਕੇਂਦਰੀ ਧੱਕਾਸ਼ਾਹੀ ਕਰ ਰਹੀ ਹੈ, ਧੱਕੇ ਨਾਲ ਹਰਿਆਣਾ ਨੂੰ ਪਾਣੀ ਦਵਾ ਰਿਹਾ। ਹੁਣ ਕੀ ਲੱਗਦਾ ਵੀ ਜਿਹੜੇ ਉਹ ਧਰਨੇ ਦਿੱਲੀ ਦੇਣ ਦੀ ਬਜਾਏ ਪੰਜਾਬ 'ਚ?
ਦੇਖੋ, ਉਹ ਇਹ ਇਸ ਪਾਰਟੀ ਦਾ ਕੋਈ ਦੀਨਮਾਨ ਤਾਂ ਹੈ ਨਹੀਂ ਨਾ, ਪੰਜਾਬ ਦੇ ਮੁੱਖ ਮੰਤਰੀ ਤਾਂ ਬਿਲਕੁਲ ਹੀ ਨਹੀਂ ਹੈਗਾ ਗਾ। ਉਹ ਕਿ ਆਪਣੀ ਜਿਹਨੂੰ ਕਹਿੰਦੇ ਉਹ ਜ਼ੁਬਾਨ ਵਾਲਾ ਬੰਦਾ ਨਹੀਂ ਹੈ ਵੀ ਕਿਸੇ ਗੱਲ ਤੇ ਕੀਤੀ ਤੇ ਉਹ ਖੜ ਜੇ। ਜੇ ਇਹ ਚੱਲ ਇਹ ਤਾਂ ਆਪਾਂ ਕਹਿੰਦੇ ਕਿ ਦਿੱਲੀ ਉਹਨਾਂ ਨੂੰ ਜਾਣਾ ਚਾਹੀਦਾ, ਪਰ ਜਿਹੜਾ ਕੰਮ ਵਿਧਾਨ ਸਭਾ 'ਚ ਬਹਿ ਕੇ ਹੋ ਸਕਦਾ ਸੀ ਚਾਰ ਸਾਲਾਂ 'ਚ ਇਹਨੇ ਉਹ ਵੀ ਨਹੀਂ ਕੀਤਾ ਹੈਗਾ।
ਵਿਧਾਨ ਸਭਾ ਦੇ ਵਿੱਚ ਬੈਠ ਕੇ ਡੈਮ ਸੇਫਟੀ ਐਕਟ ਦੇ ਖਿਲਾਫ ਮਤਾ ਲਿਆਇਆ ਜਾ ਸਕਦਾ ਸੀਗਾ, ਠੀਕ ਆ, ਕਿ ਕੇਂਦਰ ਪੰਜਾਬ ਦੇ ਡੈਮ ਤੇ ਕਿਵੇਂ ਕਬਜ਼ਾ ਕਰ ਸਕਦਾ, ਜਿਹੜਾ ਪੰਜਾਬ ਦੇ ਦਰਿਆਵਾਂ ਤੇ ਬਣਿਆ। ਕੇਂਦਰ ਦਾ ਤਾਂ ਅਧਿਕਾਰ ਨਹੀਂਗਾ, ਉਹ ਭਾਰਤ ਦੇ ਸੰਵਿਧਾਨ ਦੀ ਉਲੰਘਣਾ ਉਹ ਵੀ ਵੀ ਵਾਟਰ ਐਂਡ ਡੈਮ ਦੋਨੋਂ ਸਟੇਟ ਸਬਜੈਕਟ ਨੇ। ਇਹ ਤਾਂ ਵਿਧਾਨ ਸਭਾ 'ਚ ਬੈਠ ਕੇ ਜਿਹੜਾ ਕੰਮ ਕਰ ਸਕਦੇ ਇਹਨਾਂ ਨੇ ਉਹ ਨਹੀਂ ਕੀਤਾਗਾ, ਦਿੱਲੀ ਜਾ ਕੇ ਲੜਾਈ ਲੜਨੀ ਤਾਂ ਕਿਤੇ ਵੱਡੀ ਗੱਲ ਆ।
ਇਹਦੇ ਨਾਲ ਇੱਕ ਗੱਲ ਤਾਂ ਹੈ, ਮਤਲਬ ਚਰਚਾ ਜਿਹੜੀ ਛਿੜ ਪੈਂਦੀ ਹੈ ਵੀ ਪੰਜਾਬ ਤੇ ਹਰਿਆਣੇ ਦਾ ਭਾਈਚਾਰੇ ਨੂੰ ਸੱਟ ਨਾ ਲੱਗੂਗੀ ਜੇ ਇਹ ਚੀਜ਼ਾਂ ਐਂ ਚੱਲਦੀਆਂ ਰਹੀਆਂ।
ਦੇਖੋ, ਪੰਜਾਬ ਤੇ ਹਰਿਆਣੇ ਦਾ ਜਿਹੜਾ ਭਾਈਚਾਰਾ ਕਿਸਾਨ ਅੰਦੋਲਨ ਦੌਰਾਨ ਬਣਿਆ ਹੈਗਾ, ਹਨਾ, ਅਸੀਂ ਤਾਂ ਚਾਹੁੰਦੇ ਕਿ ਪੰਜਾਬ ਹਰਿਆਣਾ ਭਾਈਚਾਰਾ ਬਰਕਰਾਰ ਰਹੇ। ਅਸੀਂ ਕਿਸੇ ਵੀ ਤਰੀਕੇ ਨਾਲ ਇਹ ਨਹੀਂ ਕਹਿੰਦੇ ਕਿ ਵੀ ਕਿਸੇ ਦਾ ਹੱਕ ਮਾਰਿਆ ਜਾਵੇ, ਅਸੀਂ ਤਾਂ ਸਿਰਫ ਆਪਣਾ ਹੱਕ ਮੰਨ ਰਹੇ ਮੰਗ ਰਹੇ ਹਾਂ। ਅਸੀਂ ਤਾਂ ਕਹਿੰਦੇ ਕਿ ਜਿਹੜਾ ਸ਼ਾਰਦਾ ਜਮਨਾ ਪ੍ਰੋਜੈਕਟ ਪੂਰਾ ਕਰਕੇ ਹਰਿਆਣੇ ਨੂੰ ਜਿਹੜਾ ਪਾਣੀ ਦੀ ਕਮੀ ਉਹ ਪੂਰੀ ਕੀਤੀ ਜਾਵੇ, ਠੀਕ ਹੈ। ਪਰ ਪੰਜਾਬ ਦੇ ਪਾਣੀਆਂ ਤੇ ਕਿਸੇ ਹੋਰ ਦਾ ਹੱਕ ਕਿਵੇਂ ਬਣਦਾ, ਉਹ ਸੰਵਿਧਾਨਕ ਤੌਰ ਤੇ ਕਿਸੇ ਪ੍ਰਿੰਸੀਪਲ ਦੇ ਮੁਤਾਬਕ ਤੌਰ ਸਾਨੂੰ ਗੱਲ ਜਿਤਾ ਤਾਂ ਦੇਵੇ ਨਾ ਵੀ ਪੰਜਾਬ ਵੀ ਆਪਣੇ ਪਾਣੀਆਂ ਤੇ ਇਸ ਇਸ ਤਰ੍ਹਾਂ ਹੱਕਦਾਰ ਨਹੀਂ ਹੈਗਾ। ਪੰਜਾਬ ਆਪਣੇ ਪਾਣੀਆਂ ਦਾ ਆਪ ਹੱਕਦਾਰ ਨਹੀਂ, ਪੰਜਾਬ ਦੇ ਪਾਣੀਆਂ ਦਾ ਹੱਕਦਾਰ ਕੋਈ ਹੋਰ ਆ। ਇਹ ਗੱਲ ਸਾਨੂੰ ਕੋਈ ਸਮਝਾ ਦੇ ਨਾ, ਇਹ ਕੋਈ ਸਾਨੂੰ ਸਮਝਾ ਸਕਦਾ ਸਾਨੂੰ ਕਿਸੇ ਦਲੀਲ ਨਾਲ, ਕਿਸੇ ਪ੍ਰਿੰਸੀਪਲ ਨਾਲ ਵੀ ਕਿਸੇ ਸੂਬੇ 'ਚ ਮਾਰਬਲ ਨਿਕਲਦਾ, ਬਈ ਉਹ ਸੂਬਾ ਆਪਣੇ ਮਾਰਬਲ ਦਾ ਮਾਲਕ ਨਹੀਂ, ਬਾਕੀ ਸਾਰੇ ਉਹ ਇਕੱਲੇ ਉਹਦੇ ਮਾਰਬਲ ਦੇ ਮਾਲਕ ਆ, ਠੀਕ ਹੈ। ਉਸ ਤੋਂ ਅਗਲੀ ਗੱਲ ਕਿ ਅਸੀਂ ਤਾਂ ਹਰਿਆਣੇ ਵਾਲੇ ਸਾਡੇ ਛੋਟੇ ਭਾਈ ਨੇ, ਉਹ ਭਾਈਚਾਰੇ ਦਾ ਖਿਆਲ ਪੰਜਾਬ ਨੇ ਤਾਂ ਬਹੁਤ ਰੱਖਿਆ। ਜਦੋਂ ਪੰਜਾਬ ਦੀ ਵੰਡ ਹੋਈ ਆ ਉੱਨੀ ਸੌ ਛਿਆਹਠ ਦੇ ਵਿੱਚ, ਹਰਿਆਣਾ ਵੱਖਰਾ ਹੋਇਆ, ਤਾਂ ਉਦੋਂ ਸੱਠ ਚਾਲੀ ਦੀ ਰੇਸ਼ੋ ਦੇ ਨਾਲ ਸਾਰੀਆਂ ਚੀਜ਼ਾਂ ਵੰਡੀਆਂ ਗਈਆਂ। ਚੰਡੀਗੜ੍ਹ ਵੀ ਸੱਠ ਚਾਲੀ ਦੀ ਰੇਸ਼ੋ ਦੇ ਨਾਲ, ਪੰਜਾਬ ਦੇ ਪਾਣੀ ਵੀ। ਪਹਿਲੀ ਗੱਲ ਉਦੋਂ ਇਹ ਕਿਹਾ ਗਿਆ ਕਿ ਸਾਰੇ ਐਸੈਟਸ ਜਿਹੜੇ ਆ ਉਹ ਸੱਠ ਚਾਲੀ ਦੀ ਰੇਸ਼ੋ ਤੇ ਵੰਡੇ ਜਾਣਗੇ। ਪਹਿਲੀ ਗੱਲ, ਜਿਹੜੇ ਐਸੈਟਸ ਨਹੀਂ ਗੇ, ਇਹ ਐਸੈਟਸ ਉਹ ਹੁੰਦੇ ਜਿਹੜਾ ਮਨੁੱਖੀ ਕਿਰਤ ਨਾਲ ਤਿਆਰ ਕੀਤੇ ਜਾਂਦੇ ਆ। ਇਹ ਕੁਦਰਤੀ ਸਰੋਤ ਆ ਪਾਣੀ, ਮਨੁੱਖ ਦੀ ਕਿਰਤ ਨਾਲ ਨਹੀਂ ਦਰਿਆ ਤਿਆਰ ਹੋਏਗਾ, ਕੁਦਰਤੀ ਸਰੋਤ ਆ। ਔਰ ਇਹ ਪੂਰੀ ਦੁਨੀਆ 'ਚ ਕੁਦਰਤੀ ਸਰੋਤ ਜਿੱਥੇ ਜਿਹੜੀ ਧਰਤੀ ਤੇ ਹੁੰਦੇ ਆ ਉਹਦੀ ਮਾਲਕੀ ਉਸੇ ਦੀ ਹੁੰਦੀ ਆ। ਹੁਣ ਪਰ ਫਿਰ ਵੀ ਮੰਨ ਲਓ, ਮੰਨ ਲਈਏ ਆਪਾਂ ਇੱਕ ਮਿੰਟ ਲਈ ਕਿ ਸੱਠ ਚਾਲੀ ਦੀ ਰੇਸ਼ੋ ਦੇ ਨਾਲ ਜਿਹੜਾ ਹੈਗਾ ਉਹ ਪੰਜਾਬ ਦੇ ਪਾਣੀ ਜਿਹੜੇ ਸੀਗੇ ਉਹ ਹਰਿਆਣੇ 'ਚ ਵੰਡੇ ਗਏ, ਕਿ ਸੱਠ ਪਰਸੈਂਟ ਪੰਜਾਬ ਦਾ, ਚਾਲੀ ਪਰਸੈਂਟ ਜਿਹੜਾ ਸੀ ਉਹ ਹਰਿਆਣੇ ਦਾ। ਉਹ ਸਤਲੁਜ ਤੇ ਬਿਆਸ ਦੇ ਵਿੱਚੋਂ ਆਪਣਾ ਹਿੱਸਾ ਜਿਹੜਾ ਸੀਗਾ ਉਹਨਾਂ ਨੇ ਚਾਲੀ ਪਰਸੈਂਟ ਜਿਹੜਾ ਸੀ ਉਹ ਲੈ ਲਿਆ। ਪਰ ਜਿਹੜਾ ਜਮਨਾ ਸਾਂਝੇ ਪੰਜਾਬ ਦਾ ਦਰਿਆ ਸੀ ਜਮਨਾ, ਜਿਹਦੇ ਗਾਂਹ ਰਿਪੇਰੀਅਨ ਸਟੇਟ ਦਿੱਲੀ ਵੀ ਆ, ਯੂਪੀ ਵੀ ਆ, ਉਹ ਜਮਨਾ ਜਿਹੜਾ ਸੀਗਾ ਉਹ ਸਾਂਝੇ ਪੰਜਾਬ ਦਾ ਦਰਿਆ ਸੀਗਾ ਔਰ ਪੰਜਾਬ ਦਾ ਰਿਪੇਰੀਅਨ ਸਟੇਟ ਸੀਗਾ। ਜੇ ਸੱਠ ਚਾਲੀ ਦੀ ਰੇਸ਼ੋ ਨਾਲ ਵੰਡਿਆ ਜਾਣਾ ਸੀ ਤਾਂ ਫਿਰ ਸੱਠ ਪਰਸੈਂਟ ਜਿਹੜਾ ਜਮਨਾ ਦਾ ਪਾਣੀ ਆ ਉਹ ਵੰਡ ਦੇ ਮੁਤਾਬਕ ਉਹਦੇ ਤੇ ਹੱਕ ਪੰਜਾਬ ਦਾ ਬਣਦਾ। ਪਰ ਪੰਜਾਬ ਨੇ ਕਦੇ ਵੀ ਨਹੀਂ ਕਿਹਾ ਕਿ ਜਮਨਾ ਦਾ ਸੱਠ ਪਰਸੈਂਟ ਪਾਣੀ ਸਾਨੂੰ ਦਿਓ, ਜਦ ਕਿ ਪੰਜਾਬ ਦਾ ਬਣਦਾ।
ਪੰਜਾਬ ਨੇ ਤਾਂ ਭਾਈਚਾਰਾ ਰੱਖਣ ਵਾਸਤੇ ਪੰਜਾਬ ਨੇ ਤਾਂ ਬਹੁਤ ਵੱਡਾ ਦਿਲ ਕੀਤਾ ਹੈਗਾ, ਠੀਕ ਆ। ਜੇ ਪੰਜਾਬ ਹਰਿਆਣੇ 'ਚ ਦਰਿਆ ਰਹਿ ਗਿਆ ਜਮਨਾ, ਫਿਰ ਜੇ ਰਿਪੇਰੀਅਨ ਪ੍ਰਿੰਸੀਪਲ ਮੁਤਾਬਕ ਉਹਦਾ ਮਾਲਕ ਪੂਰੇ ਤੌਰ ਤੇ ਹਰਿਆਣਾ ਹੀ ਆ, ਤੇ ਫਿਰ ਜਿਹੜੇ ਪੰਜਾਬ 'ਚ ਦਰਿਆ ਰਹਿ ਗਏ ਇਹਨਾਂ ਦਾ ਪੂਰੇ ਤੌਰ ਤੇ ਮਾਲਕ ਪੰਜਾਬ ਹੀ ਹੋਣਾ ਚਾਹੀਦਾ। ਪ੍ਰਿੰਸੀਪਲ ਤਾਂ ਇਹੀ ਕਹਿੰਦਾ, ਅਸੂਲ ਤਾਂ ਇਹੀ ਕਹਿੰਦਾ। ਤੇ ਜੇ ਭਰਾਵਾਂ ਦੇ ਵਿੱਚ ਵੀ ਕੋਈ ਵੰਡ ਹੁੰਦੀ ਹੈਗੀ ਆ ਤੇ ਭਾਈਚਾਰਾ ਤਾਂ ਤਾਂ ਹੀ ਰਹਿੰਦਾ ਨਾ ਕਿ ਜੇ ਹਰੇਕ ਭਰਾ ਨੂੰ ਉਹਦਾ ਬਰਾਬਰ ਦਾ ਉਹਦਾ ਹੱਕ ਮਿਲੇ। ਕਿਸੇ ਇੱਕ ਭਾ ਭਰਾ ਨੂੰ ਨੰਗ ਮਲੰਗ ਕਰਕੇ, ਠੀਕ ਆ, ਉਹਨੂੰ ਬਰਬਾਦ ਕਰਕੇ ਦੂਸਰਾ ਕਿਵੇਂ ਭਾਈਚਾਰਾ ਬਣਦਾ, ਇਹ ਤਾਂ ਠੀਕ ਨਹੀਂ ਹੈਗਾ, ਠੀਕ ਆ। ਤੇ ਇਸ ਕਰਕੇ ਅਸੀਂ ਚਾਹਾਂਗੇ ਕਿ ਅਸੀਂ ਤਾਂ ਪੰਜਾਬ ਹਮੇਸ਼ਾ ਮਤਲਬ ਬਹੁਤ ਵੱਡੀਆਂ ਉਹਨੇ ਲੜਾਈਆਂ ਲੜੀਆਂ, ਠੀਕ ਆ, ਇਸ ਖਿੱਤੇ ਨੂੰ, ਇਸ ਮੁਲਕ ਨੂੰ ਜਿਹੜਾ ਸੀਗਾ ਬਚਾਉਣ ਵਾਸਤੇ। ਤਾਂ ਪੰਜਾਬ ਕਦੇ ਕਿਸੇ ਦਾ ਹੱਕ ਨਹੀਂ ਮਾਰਦਾ ਗਾ, ਪੰਜਾਬ ਤਾਂ ਸਿਰਫ ਆਪਣੇ ਹੱਕ ਦੀ ਜਿਹੜੀ ਗੱਲ ਕਰ ਰਿਹਾ ਹੈਗਾ। ਜਿਹਨੂੰ ਵੀ ਪੰਜਾਬ ਤੋਂ ਪਾਣੀ ਚਾਹੀਦਾ ਹੈਗਾ, ਅਸੀਂ ਕਹਿੰਦੇ ਉਹ ਸੰਵਿਧਾਨ ਮੁਤਾਬਕ, ਪ੍ਰਿੰਸੀਪਲ ਮੁਤਾਬਕ ਕਿਸੇ ਵੀ ਤਰੀਕੇ ਨਾਲ ਇਹ ਗੱਲ ਜਿਹੜੀ ਜ਼ਰੂਰ ਜਚਾਵੇ। ਅਸੀਂ ਇਹ ਨਹੀਂ ਕਹਿੰਦੇ ਕਿ ਪਾਣੀ ਰੋਕਿਆ ਜਾਵੇ, ਅਸੀਂ ਕਹਿੰਦੇ ਕਿ ਅਸੂਲਨ ਤੌਰ ਤੇ ਪਹਿਲਾਂ ਜਿਹੜੀ ਹੈਗੀ ਆ ਕਿ ਜਿਹੜੇ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਅਸੀਂ ਮਸਲੇ ਦੀ ਹੱਲ ਦੀ ਗੱਲ ਕਰਦੇ ਹਾਂ ਕਿ ਪੰਜਾਬ ਦੇ ਦਰਿਆਈ ਪਾਣੀਆਂ ਦੀ ਮਾਲਕੀ ਕਿਹਦੀ ਆ, ਪਹਿਲਾਂ ਤਾਂ ਇਹ ਤੈਅ ਕੀਤਾ ਜਾਵੇ, ਫਿਰ ਪਾਣੀ ਦੀ ਕਿਹਨੂੰ ਕਿੰਨੀ ਜ਼ਰੂਰਤ ਆ, ਪੰਜਾਬ ਨੂੰ ਕਿੰਨੀ ਜ਼ਰੂਰਤ ਆ, ਇਹਦੀਆਂ ਲੋੜਾਂ ਪੂਰੀਆਂ ਕੀਤੀਆਂ ਜਾਣ, ਤੇ ਜਿਹੜਾ ਵਾਧੂ ਪਾਣੀ ਹੈਗਾ ਜਿਹੜਾ ਵੀ ਲੋੜਵੰਦ ਹੈਗਾ ਉਹਨੂੰ ਦਿੱਤਾ ਜਾਵੇ, ਠੀਕ ਹੈ। ਇਸ ਕਰਕੇ ਮਤਲਬ ਬਾਕੀ ਹਰਿਆਣੇ ਨਾਲ ਐਡਾ ਮਸਲਾ ਨਹੀਂ ਹੈ, ਜਿਹੜਾ ਮਤਲਬ ਵੱਡੀ ਪੱਧਰ ਤੇ ਪਾਣੀ ਜਿਹੜਾ ਰਾਜਸਥਾਨ ਨੂੰ ਜਾ ਰਿਹਾ ਹੈ ਉਹਦੇ ਨਾਲ ਹੈ।
ਆਮ ਆਦਮੀ ਪਾਰਟੀ ਵੱਲੋਂ ਹੁਣ ਸੋਸ਼ਲ ਮੀਡੀਆ ਤੇ ਇੱਕ ਗੇਟ ਵਾਲ ਨੂੰ ਏ ਆਈ ਨਾਲ ਫੋਟੋ ਬਣਾਈ ਹੈ ਕਿ ਗੇਟ ਵਾਲ ਟਾਈਪ ਚੀਜ਼ ਆ, ਉਹਨੂੰ ਐਂ ਹੱਥ ਪਵਾ ਕੇ ਭਗਵੰਤ ਸਿੰਘ ਮਾਨ ਦੇ ਥੱਲੇ ਲਿਖਿਆ ਗਿਆ ਪਾਣੀਆਂ ਦਾ ਰਾਖਾ। ਮੰਨਦੇ ਹੋ ਹੁਣ ਪਾਣੀ ਦਾ ਰਾਖਾ ਬਣ ਚੱਲਿਆ ਭਗਵੰਤ ਮਾਨ?
ਨਹੀਂ, ਪੰਜਾਬ ਦਾ ਮੁੱਖ ਮੰਤਰੀ ਪਾਣੀਆਂ ਦਾ ਰਾਖਾ ਨਾ ਕੋਈ ਤੁਸੀਂ ਆਹ ਨਹਿਰ ਦਾ ਪਾਣੀ ਖੜਾ ਨਾ, ਇਹ ਮਾੜਾ ਪਾਣੀ ਦਾ ਰੰਗ ਜੇ ਤੁਸੀਂ ਦਿਖਾ ਦਿਓ ਤਾਂ। ਭਗਵੰਤ ਮਾਨ ਹੋਰਾਂ ਨੇ ਪੰਜਾਬ ਦੇ ਪਾਣੀਆਂ 'ਚ ਜ਼ਹਿਰ ਘੋਲਣ ਨੂੰ ਹੁਣ ਅਪਰਾਧ ਮੁਕਤ ਕਰਤਾ ਇਹ ਕਹਿਤਾ ਕਿ ਪੈਸੇ ਦਿਓ ਤੇ ਪੰਜਾਬ ਦੇ ਪਾਣੀਆਂ 'ਚ ਜਿੰਨਾ ਮਰਜ਼ੀ ਜ਼ਹਿਰ ਘੋਲੋ।
ਜੀ।
ਪੰਜਾਬ ਦਾ ਸਤਲੁਜ ਦਰਿਆ ਤਾਂ ਪਹਿਲੇ ਗੰਦਾ ਨਾਲਾ ਬਣਿਆ ਹੋਇਆ, ਲੁਧਿਆਣੇ ਦੀ ਇੰਡਸਟਰੀ ਜਿਹੜੀ ਹੈਗੀ ਆ ਜਾਂ ਇੱਥੇ ਹੋਰ ਬਹੁਤ ਸਾਰੀਆਂ ਫੈਕਟਰੀਆਂ ਰਿਵਰਸ ਬੋਰਿੰਗ ਕਰਕੇ ਧਰਤੀ ਹੇਠ ਪਾਣੀ ਸਿੱਟ ਰਹੀਆਂ ਤੇ ਲੋਕ ਜਿਹੜੇ ਕੈਂਸਰ ਨਾਲ ਤੇ ਹੋਰ ਭਿਆਨਕ ਬਿਮਾਰੀਆਂ ਨਾਲ ਮਰਨ ਵਾਸਤੇ ਮਜਬੂਰ ਹੋ ਗਏ ਆ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਕਿਹਾ ਮੈਂ ਪਾਣੀਆਂ ਦੀ ਰਖਵਾਲੀ ਇਸ ਤਰੀਕੇ ਨਾਲ ਕਰਨੀ ਆ ਕਿ ਇਹਨਾਂ 'ਚ ਜਿੰਨਾ ਮਰਜ਼ੀ ਜ਼ਹਿਰ ਸਿੱਟੋ, ਜਿੰਨਾ ਮਰਜ਼ੀ ਪ੍ਰਦੂਸ਼ਿਤ ਕਰ ਦਿਓ, ਹੁਣ ਇਹ ਅਪਰਾਧ ਨਹੀਂ ਹੈਗਾ ਗਾ, ਹੁਣ ਤੁਹਾਡੇ 'ਤੇ ਪਰਚਾ ਨਹੀਂ ਹੋਊ, ਤੁਹਾਨੂੰ ਜੇਲ੍ਹ ਨਹੀਂ ਭੇਜਿਆ ਜਾਊਗਾ, ਤੁਹਾਡੇ ਤੋਂ ਸਿਰਫ ਪੈਸੇ ਵਸੂਲੇ ਜਾਣਗੇ, ਪੈਸੇ ਦਿਓ ਤੇ ਪੰਜਾਬ ਦੇ ਪਾਣੀ ਜ਼ਹਿਰੀਲੇ ਕਰੋ। ਪੰਜਾਬ ਦੇ ਮੁੱਖ ਮੰਤਰੀ ਨੇ ਇਹ ਕਾਨੂੰਨ ਲੈ ਆਂਦਾ ਹੈਗਾ। ਇਸ ਤਰ੍ਹਾਂ ਪੰਜਾਬ ਦੇ ਪਾਣੀਆਂ ਨੂੰ ਉਹ ਪੰਜਾਬ ਦੇ ਲਈ ਪੀਣ ਜੋਗਾ ਰੱਖਣਗੇ।